ਅੱਜ ਦੀ ਕਹਾਣੀ ਟਰੱਕ ਡਰਾਈਵਰ ਦੀ ਘਰਵਾਲੀ ਦੀ ਕਹਾਣੀ ਹੈ। ਇਹ ਸਿਰਫ ਇਸੇ ਭੈਣ ਦੀ ਜਾਂ ਇਸੇ ਟਰੱਕ ਡਰਾਈਵਰ ਦੀ ਘਰਵਾਲੀ ਦੀ ਕਹਾਣੀ ਨਹੀਂ, ਇਸ ਨੂੰ ਤੁਸੀਂ ਹੋਰ ਵੀ ਉਹਨਾਂ ਔਰਤਾਂ ਦੇ ਨਾਲ ਜੋੜ ਕੇ ਦੇਖ ਸਕਦੇ ਹੋ ਜਿਹੜੀਆਂ ਔਰਤਾਂ ਟਰੱਕ ਡਰਾਈਵਰਾਂ ਨੂੰ ਵਿਆਹੀਆਂ ਹੁੰਦੀਆਂ। ਭੈਣ ਦੀਆਂ ਗੱਲਾਂ ਬਾਤਾਂ ਤੁਹਾਨੂੰ ਟਰੱਕ ਡਰਾਈਵਰਾਂ ਦੇ ਪ੍ਰਤੀ ਉਹਨਾਂ ਦਾ ਨਜ਼ਰੀਆ ਬਦਲ ਦੇਣਗੀਆਂ ਤੇ ਇਹ ਵੀ ਪਤਾ ਲੱਗੂਗਾ ਕਿ ਟਰੱਕ ਡਰਾਈਵਰਾਂ ਦੀਆਂ ਘਰਵਾਲੀਆਂ ਨੂੰ ਕਿੰਨੀਆਂ ਮੁਸ਼ਕਲਾਂ ਸਹਿਣੀਆਂ ਪੈਂਦੀਆਂ ਤੇ ਲੋਕ ਗੱਲਾਂ ਕੀ ਕੀ ਕਰਦੇ ਆ। ਇਹ ਕਹਾਣੀ ਵਿੱਚ ਭੈਣ ਦੱਸਦੀ ਹੈ ਕਿ ਲੋਕ ਮੈਨੂੰ ਟਰੱਕ ਡਰਾਈਵਰ ਦੀ ਘਰਵਾਲੀ ਹੋਣ ਕਰਕੇ ਮੇਰੇ ਘਰ ਵਾਲੇ ਨੂੰ ਹਮੇਸ਼ਾ ਕਹਿੰਦੇ ਸੀਗੇ ਕਿ ਤੇਰੀ ਘਰਵਾਲੀ ਸੋਹਣੀ ਹੈ, ਤੇਰੇ ਰਹਿਣੀ ਨਹੀਂ, ਤੂੰ ਦੋ ਦੋ ਮਹੀਨੇ ਬਾਹਰ ਰਹਿਣਾ, ਇਸ ਲਈ ਇਹ ਤੇਰੇ ਨਹੀਂ ਰਹਿ ਸਕਦੀ। ਪਰ ਭੈਣ ਦੱਸਦੀ ਹੈ ਕਿ ਮੈਂ ਘਰ ਦੀ ਗਰੀਬੀ ਹੋਣ ਕਰਕੇ ਘਰ 'ਚ ਟਰੱਕ ਡਰਾਈਵਰ ਦੇ ਨਾਲ, ਆਪਣੇ ਘਰ ਵਾਲੇ ਦੇ ਨਾਲ ਕਾਫੀ ਮਿਹਨਤ ਕੀਤੀ ਤੇ ਮਿਹਨਤ ਕਰਨ ਤੋਂ ਬਾਅਦ ਆਪਣਾ ਘਰ ਖਰੀਦਿਆ ਤੇ ਲੋਕਾਂ ਨੇ ਹੋਰ ਗੱਲਾਂ ਬਣਾ ਲਈਆਂ ਕਿ ਇਹ ਪੈਸੇ ਕਿੱਥੋਂ ਲਿਆਉਣ ਲੱਗ ਗਏ, ਇੰਨੇ ਪੈਸੇ ਕਿੱਥੋਂ ਆਉਣ ਲੱਗ ਗਏ। ਭੈਣ ਦੀ ਮਿਹਨਤ ਦਾ, ਭੈਣ ਦੇ ਸਟਰਗਲ ਦੀ ਸਾਰੀ ਗੱਲਬਾਤ ਤੁਸੀਂ ਇਸ ਵੀਡੀਓ ਦੇ ਵਿੱਚ ਸੁਣੋਗੇ ਤੇ ਸੁਣ ਕੇ ਜ਼ਰੂਰ ਕਮੈਂਟ ਕਰਿਓ ਜੇ ਤੇ ਦੱਸਿਓ ਜੇ ਕਿ ਤੁਸੀਂ ਭੈਣ ਦੀਆਂ ਇਹਨਾਂ ਗੱਲਾਂ ਤੋਂ ਕੀ ਸਮਝਦੇ ਹੋ। ਤੇ ਇਸ ਤੋਂ ਬਾਅਦ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ।
ਸਤਿ ਸ਼੍ਰੀ ਅਕਾਲ, ਜੁੜੇ ਹੋ Vocal Jaagmeet ਚੈਨਲ ਦੇ ਨਾਲ। ਅੱਜ ਸਾਡੇ ਨਾਲ ਹੋਣਗੇ ਭੈਣ ਮਨਜੀਤ ਕੌਰ, ਇਹਨਾਂ ਦੇ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ। ਟਰੱਕ ਡਰਾਈਵਰ ਦੀ ਪਤਨੀ ਹੋਣਾ ਕਿੰਨਾ ਕੁ ਔਖਾ ਹੈ ਤੇ ਟਰੱਕ ਡਰਾਈਵਰ ਦੀ ਪਤਨੀ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੈ। ਅਕਸਰ ਹੀ ਅਸੀਂ ਸੁਣਨ ਨੂੰ ਮਿਲਦਾ ਸਾਨੂੰ ਕਿ ਅਸੀਂ ਵੇਖਦੇ ਐਵੇਂ ਕਿ ਟਰੱਕਾਂ ਵਾਲੇ ਜਿਹੜੇ ਵੀਰ ਹੁੰਦੇ ਆ, ਉਹਦਾ 2-2 ਮਹੀਨੇ ਮੁੜਦੇ ਨਹੀਂ, ਪਰ ਉਹਨਾਂ ਦੀਆਂ ਘਰ ਵਾਲੀਆਂ ਨਾਲ ਕੀ ਬੀਤਦੀ ਹੈ, ਇਹ ਸਾਰੀ ਗੱਲਬਾਤ ਅੱਜ ਆਪਾਂ ਭੈਣ ਤੋਂ ਸੁਣਾਂਗੇ। ਭੈਣ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ।
ਹਾਂਜੀ।
ਠੀਕ ਹੋ ਭੈਣ ਜੀ?
ਹਾਂਜੀ, ਨਹੀਂ, ਵਧੀਆ ਜੀ।
ਭੈਣੇ ਉੱਚੀ ਬੋਲਿਓ ਜੇ ਹੈ, ਮਾਈਕ 'ਚ ਆਵਾਜ਼ ਆਵੇ।
ਠੀਕ ਹੈ। ਠੀਕ ਹੈ, ਠੀਕ ਹੈ।
ਭੈਣੇ, ਸ਼ੁਰੂ ਤੋਂ ਦੱਸੋ ਵੀ ਬਚਪਨ ਕਿਵੇਂ ਸੀਗਾ, ਕਿਵੇਂ ਬਚਪਨ ਗੁਜ਼ਰਿਆ ਤੁਹਾਡਾ?
ਬਚਪਨ ਜੀ ਪੇਕਿਆਂ ਘਰ ਬਹੁਤ ਵਧੀਆ ਤੇ ਸੀ। ਵਧੀਆ ਜ਼ਿੰਦਗੀ ਜੀ, ਠੀਕ ਨਾ ਜੀ? ਵਧੀਆ ਕੰਮ ਕਾਰ ਤਾਂ ਪੇਕਿਆਂ ਘਰ ਵੀ ਬਹੁਤ ਵਧੀਆ ਪਰਿਵਾਰ ਤੇ ਤਿੰਨ ਭਾਈ ਤੇ ਵਧੀਆ ਕੰਮ ਤਾਂ ਵਧੀਆ ਜ਼ਿੰਦਗੀ ਜੀ। ਜਦ ਤੇ ਵਿਆਹ ਹੋ ਗਿਆ, ਮੇਰੀ ਭੈਣ ਰਿਸ਼ਤਾ ਲੈ ਗਈ ਮੇਰਾ ਆਪਣੇ ਦਿਓਰ ਨੂੰ। ਉਹਦੇ ਬਾਅਦ ਜ਼ਿੰਦਗੀ ਸਮਝ ਲਓ।
ਅੱਛਾ, ਤੁਹਾਡੀ ਭੈਣ ਪਹਿਲਾਂ ਹੀ ਵਿਆਹੀ ਹੋਈ ਸੀ?
ਹਾਂਜੀ। ਆਪਣੇ ਦਿਓਰ ਨੂੰ ਰਿਸ਼ਤਾ ਲੈ ਗਈ ਡਰਾਈਵਰ ਦਾ ਉਹ। ਦਾ ਮਿੰਤਾ ਲਾਗੇ ਕਰਨ ਡਰਾਈਵਰ ਰਿਸ਼ਤਾ ਕਰ ਲਿਆ ਨਾ। ਉਹਦੇ ਬਾਅਦ ਬਸ ਵੀ ਸਮਝ ਲਓ ਜ਼ਿੰਦਗੀ ਚਮਚਮਾਲੇ ਵਿੱਚ ਪੈ ਗਈ।
ਨਹੀਂ, ਬਚਪਨ 'ਚ ਕਿਵੇਂ ਕੀ ਕੀ ਕਿਵੇਂ ਕਿਵੇਂ ਨਜ਼ਾਰੇ ਲਏ ਤੁਸੀਂ, ਕਿਵੇਂ ਕਿਵੇਂ ਤੁਹਾਡੇ ਮਾਪਿਆਂ ਦਾ ਕਿਵੇਂ ਪਿਆਰ ਸੀ?
ਕੋਈ ਮਾਪਿਆਂ ਨੇ ਮੇਰਾ ਭਰਾ ਪਿਤਾ ਮੇਰਾ ਲੱਗਿਆ ਵਾ ਤਾਂ ਮੰਡੀ 'ਚ ਲੱਗਿਆ, ਸਬਜ਼ੀ ਮੰਡੀ 'ਚ ਲੱਗਿਆ ਵਾ ਤੇ ਭਰਾ ਮੇਰੇ ਫੈਕਟਰੀ 'ਚ ਲੱਗੇ ਵੇ ਤੇ ਪੈ ਫੈਕਟਰੀ 'ਚ ਵੈਲਡਿੰਗ ਦਾ ਕੰਮ ਕਰਦੇ ਤੇ ਵਧੀਆ ਤਨਖਾਹ ਤੀਆਂ, ਵਧੀਆ ਕੰਮ ਕਰਦਾ। ਘਰ ਡੰਗਰ ਵੱਛਾ ਰੱਖਿਆ ਵਾ, ਅਸੀਂ ਘਰ ਕੰਮ ਕਰਦੇ ਤੇ। ਭਾਈ ਵਿਆਹ ਹੋ ਗਏ ਦੇ ਬਾਅਦ ਚ ਕੋਈ ਐਦਾਂ ਨਹੀਂ ਕੋਈ ਜ਼ਿੰਦਗੀ, ਅਸੀਂ ਪੇਕਿਆਂ ਘਰ ਬਹੁਤ ਵਧੀਆ ਜੀ। ਕੋਈ ਪੇਕਿਆਂ ਸਾਨੂੰ ਕੋਈ ਦੁੱਖ ਨਹੀਂ ਤੇ ਕੋਈ ਤਕਲੀਫ ਨਹੀਂ ਤਾਂ, ਠੀਕ ਨਾ, ਕੋਈ ਝਿੜਕਦਾ ਹੁੰਦਾ, ਕੋਈ ਕੁਛ ਨਹੀਂ ਕਰਦਾ। ਵਧੀਆ।
ਵਿਆਹ ਤੋਂ ਬਾਅਦ ਇੱਕਦਮ ਫਿਰ ਜ਼ਿੰਦਗੀ ਬਦਲ ਗਈ। ਇਹ ਕਿਤੇ ਐ ਨਹੀਂ ਹੁੰਦਾ ਵੀ ਕੁੜੀ ਨੂੰ ਜਦੋਂ ਪੁੱਛਦੇ ਭਾਈ ਤੇਰਾ ਟਰੱਕ ਡਰਾਈਵਰ ਨਾਲ ਕਰ ਦਈਏ ਵਿਆਹ?
ਪੁੱਛਿਆ ਤਾਂ ਜੀ।
ਪੁੱਛਿਆ ਸੀ ਤੁਸੀਂ? ਕਿਹਾ ਨਹੀਂ ਵੀ ਮੇਰੇ ਨਾਲ?
ਨਹੀਂ ਕਿਹਾ ਤਾਂ ਜੀ, ਮੇਰਾ ਬੜਾ ਭਰਾ ਨਹੀਂ ਮੰਨਿਆ ਹੈਗਾ।
ਹਾਂ।
ਬੜਾ ਭਰਾ ਮੇਰਾ ਕਹਿੰਦਾ ਵੀ ਪਹਿਲਾਂ ਵਿਆਹੀ ਵੀ ਹੈ ਦੂਈ ਭੈਣ ਮੇਰੀ, ਵੀ ਤੁਸੀਂ ਰਿਸ਼ਤਾ ਕਰ ਦਿਓ। ਸਾਡੇ ਘਰ 'ਚ ਲੜਾਈ ਝਗੜੇ ਚੱਲਦੇ ਰਹੇ। ਮੈਂ ਕਹਿੰਦਾ ਮੇਰੀ ਮੰਮੀ ਵੀ ਕਹਿੰਦੀ ਵੀ ਅਸੀਂ ਕਰਨਾ ਨਹੀਂ ਹੈਗਾ ਰਿਸ਼ਤਾ।
ਕੁੜੀਆਂ ਕਿਉਂਕਿ ਟਰੱਕ ਡਰਾਈਵਰ ਨੂੰ ਪਸੰਦ ਨਹੀਂ ਕਰਦੀਆਂ।
ਹਾਂਜੀ, ਡਰਾਈਵਰ ਦੀ ਵੀ ਏਦਾਂ ਕੋਈ ਗੱਲ ਨਹੀਂ ਹੈਗੀ ਤੀ, ਬਸ ਵੀ ਕਰਨਾ ਹੀ ਨੀ, ਦੋ ਇਕੱਠੀਆਂ ਰੱਖ ਬਣਨੀ ਨਹੀਂ ਹੈਗੀ।
ਅੱਛਾ।
ਵੀ ਨਿਭਣੀ ਨਹੀਂ ਹੈਗੀ ਇਹਨਾਂ ਦੀ, ਵੀ ਤੁਸੀਂ ਕਰਨੇ ਆ ਰਿਸ਼ਤਾ। ਬੜਾ ਭਰਾ ਹੁਣ ਮੇਰਾ ਮੁੱਕ ਗਿਆ, ਹੈ ਨਹੀਂ। ਉਹਦੇ ਬਾਅਦ ਫੇਰ ਤੁਹਾਨੂੰ ਪਤਾ ਹੀ ਆ, ਜਦ ਬੰਦਾ ਮਾਂ ਬਾਪ ਖੜਨ ਵਾਲਾ ਬਰੋਬਰ ਨਹੀਂ ਨਾ ਹੁੰਦਾ, ਫਿਰ ਬੰਦੇ ਨੂੰ ਜ਼ਿੰਦਗੀ ਕੱਟਣੀ ਓ ਪੈਂਦੀ ਹੈ। ਠੀਕ ਹੈ ਨਾ ਜੀ? ਹੁਣ ਮੇਰਾ ਭਰਾ ਹੈਗੇ ਆ, ਬਰੋਬਰ ਖੜਦੇ ਆ। ਜਿਹੜੀ ਮੇਰੇ ਬੜੇ ਭਰਾ ਦੀ ਗਲਤੀ ਨਾ, ਉਹ ਬੜੇ ਦੀ। ਹੁਣ ਦੂਈ ਮੇਰੀ ਭੈਣ ਦੇ ਰਿਸ਼ਤਾ ਲੈ ਗਈ ਤੀ ਮੇਰਾ। ਉਹ ਵੀ ਫਿਰ ਵਿਆਹ ਜਾਂ ਘਰ ਵਾਲੇ ਗੱਡੀ 'ਤੇ ਰਹਿੰਦੇ ਤੇ।
ਅੱਛਾ, ਉਹਨਾਂ ਦੇ ਘਰ ਵਾਲਾ ਵੀ ਡਰਾਈਵਰੀ ਕਰਦਾ?
ਨਹੀਂ ਜੀ, ਉਹ ਤਾਂ ਵੈਲਡਿੰਗ ਦਾ ਕੰਮ ਕਰਦੇ, ਟੁੱਟੀ ਟਾਟੀਆਂ ਦਾ ਕੰਮ ਕਰਦੇ ਤੇ। ਉਹ ਨਹੀਂ ਡਰਾਈਵਰੀ ਕਰਦੇ। ਬਸ ਸਾਡੇ ਘਰ ਦੇ ਡਰਾਈਵਰੀ ਕਰਦੇ।
ਕਿਵੇਂ ਫਿਰ ਸ਼ੁਰੂਆਤ ਹੋਈ? ਇੱਕ ਵੀ ਡਰਾਈਵਰਾਂ ਦੀ ਜਿਹੜੀ ਇਮੇਜ ਬਣੀ ਹੁੰਦੀ ਹੈ ਵੀ ਉਹਨਾਂ ਦਾ ਹੁੰਦਾ ਵੀ ਇਹ ਤਾਂ ਵੀ ਬੰਦੇ ਸਹੀ ਨਹੀਂ ਹੁੰਦੇ, ਤੁਹਾਨੂੰ ਫਿਰ ਕਿਵੇਂ ਲੱਗਿਆ?
ਵੀ ਪਹਿਲਾਂ ਵਧੀਆ ਰਿਹਾ ਜੀ। ਜਿਉਂ ਜਿਉਂ ਜ਼ਿੰਦਗੀ ਕਹਿੰਦੇ ਵੀ ਬੰਦੇ ਨੂੰ ਉਮਰ ਹੋਈ ਜਾਂਦੀ ਨਾ ਬੰਦੇ ਦੀ, ਕਹਿੰਦੇ ਪਤਾ ਨਹੀਂ ਰੱਬ ਕੁਦਰਤੀ ਉਹ ਨਹੀਂ ਹੁੰਦਾ ਹੈਗਾ ਵੀ ਅਕਲ ਮਰ ਜਾਂਦੀ ਹੈ, ਪਤਾ ਨਹੀਂ ਰੱਬ ਆਪ ਹੋ ਜਾਂਦਾ ਏ। ਬਾਅਦ ਚ ਹੁਣ ਜ਼ਿੰਦਗੀ ਫੇਰ ਲੜਾਈਆਂ ਝਗੜੇ, ਲੜਾਈਆਂ ਝਗੜੇ ਘਰ ਚ ਹੋਣ ਲੱਗ ਗਏ।
ਉਹ ਤਾਂ ਵੈਸੇ ਜੇ ਆਪਾਂ ਡਰਾਈਵਰ ਦੀ ਨਾ ਕਰੀਏ ਤਾਂ ਉਹ ਵੀ ਹੋਣ ਲੱਗ ਜਾਂਦੇ ਆ, ਹੋਰ ਕੰਮਾਂ ਵਾਲਿਆਂ ਦੇ ਵੀ ਹੋਣ ਲੱਗ ਜਾਂਦੇ ਆ।
ਜੇ ਡਰਾਈਵਰ ਨਹੀਂ ਕਰਦਾ ਰਾ, ਬਾਹਰ ਰਹਿੰਦਾ ਤਾ ਘਰ, ਇੱਕ ਮੇਰਾ ਦਿਓਰ ਤਾ ਛੋਟਾ, ਉਹ ਨਾਲ ਮੇਰੇ ਜਿੱਦ ਕਰਦਾ ਰਾ ਬਹੁਤ। ਉਹ ਫਿਰ ਮੈਂ ਉਹਨੇ ਕਿਹਾ ਵੀ ਘਰ ਵਾਲਾ ਗੱਡੀ ਬਣਾਉਂਦਾ, ਮੈਂ ਮਾਛੀਵਾੜੇ ਫੈਕਟਰੀ 'ਚ ਲੱਗ ਗਈ। ਬਾਅਦ 'ਚ ਮੈਂ ਫੈਕਟਰੀ 'ਚ ਲਾਇਆ ਸਾਲ। ਫਿਰ ਸਾਲ ਤੋਂ ਬਾਅਦ ਮੈਂ ਘਰ ਰਹਿਣ ਲੱਗ ਗਈ। ਫਿਰ ਉਹਦੇ ਬਾਅਦ ਮੈਂ ਕਿਰਾਏ 'ਤੇ ਮਕਾਨ ਲੈ ਲਿਆ ਤਾਂ ਪਿੰਡ 'ਚ।
ਨਹੀਂ, ਤੁਸੀਂ ਲੜਾਈ ਝਗੜੇ ਕਿਉਂ ਹੋਣ ਲੱਗੇ?
ਜਿੱਦ ਕਰਦਾ ਤਾ ਜੀ ਮੇਰੇ ਨਾਲ। ਜਗ੍ਹਾ ਘੱਟ ਤੀ, ਦੋ ਕਮਰੇ ਤੇ, ਰਸੋਈ ਵੀ ਇੱਕੋ ਤੀ। ਜੇ ਮੈਂ ਉੱਥੇ ਵੀ ਜਿਸ ਤਰ੍ਹਾਂ ਮੇਰੀ ਸੱਸ ਨੇ ਰੋਟੀ ਬਣਾ ਲਈ ਪਹਿਲਾਂ, ਮੈਂ ਬਾਹਰ ਬਣਾਣੀ, ਮੇਰੇ ਕੋਲ ਜਿੱਦ ਕਰਨੀ ਉਹਨੇ, ਰੋਟੀ ਚੁੱਲ੍ਹੇ ਉੱਠਣਾ ਨਾ। ਸੱਸ ਮੇਰੀ ਵਧੀਆ ਤੀ, ਉਹਨੇ ਮੈਨੂੰ ਕਹਿਣਾ ਵੀ ਤੂੰ ਰੋਟੀ ਬਣਾ ਲੈ, ਵੀ ਤੂੰ ਉੱਠ ਖੜ। ਉਹਨੇ ਦਿਓਰ ਨੇ ਨਾ ਉੱਠਣਾ ਮੇਰੇ ਨੇ।
ਉਹ ਆਪ ਹੀ ਬਣਾਉਂਦਾ ਸੀ ਰੋਟੀਆਂ?
ਨਹੀਂ, ਬਣਾਉਂਦੀ ਸੱਸ ਤੀ ਮੇਰੀ।
ਹਾਂ। ਜਦੋਂ ਜਿਵੇਂ ਤੁਸੀਂ ਦੱਸਦੇ ਹੋ ਵੀ ਵਿਆਹ ਤੋਂ ਕਿੰਨੇ ਦਿਨ ਬਾਅਦ ਤੁਹਾਡੇ ਹਸਬੈਂਡ ਗੇੜੇ ਤੇ ਚਲੇ ਗਏ?
ਗੇੜੇ ਤੇ ਦੂਏ ਦਿਨ ਚਲੇ ਗਏ ਤੇ।
ਅੱਛਾ, ਦੂਜੇ ਦਿਨ ਹੀ?
ਦੂਜੇ ਦਿਨ ਚਲੇ ਗਏ ਤੇ, ਗੱਡੀ ਭਰੀ ਹੋਈ ਤੀ, ਖਾਲੀ ਕਰਨ ਚਲੇ ਗਏ ਤੇ।
ਕਿੰਨੇ ਦਿਨਾਂ ਬਾਅਦ ਵਾਪਸ ਆਏ?
ਜਦ ਤਾਂ ਆ ਗਏ ਤੇ ਬਠਿੰਡੇ ਕਰ ਸੁਆਹ ਭਰਦੇ ਤੇ ਰੋਪੜ ਤੇ, ਉਹਦੇ ਕੀਰਤਪੁਰ ਸਾਹਿਬ ਕੋਲ ਤੇ। ਉਹਦੇ ਬਾਅਦ ਆ ਗਏ ਤੇ, 15 ਦਿਨ ਬਾਅਦ ਆ ਗਏ ਤੇ।
ਅੱਛਾ, ਪਹਿਲੇ ਇੱਕ ਦਿਨ ਬਾਅਦ?
ਹਾਂ, ਦੂਏ ਦਿਨ ਚਲੇ ਗਏ ਤੇ। ਉਹ ਮੇਰੇ ਸੰਗ ਮੇਰੇ ਭਣੋਈਏ ਨੇ ਬਹੁਤ ਗਾਲਾਂ ਕੱਢੀਆਂ ਨਾ ਮਾਲਕਾਂ ਨੂੰ ਵੀ ਤੁਸੀਂ ਕਿਉਂ ਭੇਜਿਆ ਗੱਡੀ ਭਰ ਕੇ। ਜਾਂ ਹੁਣ ਮਜਬੂਰੀ ਡਰਾਈਵਰਾਂ ਦੀ।
ਤੁਹਾਨੂੰ ਹੋਇਆ ਨਹੀਂ ਵੀ ਐ ਜੇ ਵੀ ਇਹ ਮੈਂ ਕਿਵੇਂ ਵਿਆਹੀ ਗਈ, ਵੀ ਇਹ ਤਾਂ ਵੀ ਇੱਕ ਦਿਨ ਆਊਗਾ ਮਹੀਨੇ 'ਚ?
ਬਸ ਜਦ ਵੀ ਛੋਟੇ ਮੇਰੀ ਭੈਣ ਦੇ ਨਿਆਣੇ ਦੇ ਤਿੰਨ, ਬਸ ਉਹਨਾਂ ਦੇ ਟਾਈਮ ਪਾਸ ਵੀ ਇਸ ਤਰ੍ਹਾਂ ਗੱਲਾਂ ਬਾਤਾਂ ਕਰ ਲੀਆਂ ਐਦਾਂ ਵੀ।
ਭੈਣ ਨੂੰ ਕਿਹਾ ਨਹੀਂ ਵੀ ਆਹ ਕੀ ਕਰਤਾ?
<laughs> ਨਹੀਂ, ਭੈਣ ਨੇ ਨਹੀਂ ਕਿਹਾ।
ਹੈ?
ਜਾਨੀ।
ਅੱਛਾ।
ਹਾਂ, ਏਦਾਂ ਕੋਈ ਗੱਲ ਨਹੀਂ ਹੋਈ ਤੀ, ਬਸ ਚੱਕਣੇ ਜਦ ਵਧੀਆ ਪਤਾ ਕੀ ਜੇ ਵਿਆਹ ਹੋਇਆ ਤਾਂ ਜੀ ਵਧੀਆ ਪਿਆਰ ਕਰਦੇ ਰਹੇ ਸਾਰਾ ਪਰਿਵਾਰ। ਪਿਆਰ ਕਰਦਾ ਰਹੋ, ਏਦਾਂ ਨਹੀਂ ਤਾਂ ਵੀ ਹੈਗਾ ਵੀ ਜਿੱਦ ਬਹਿਸ ਨਹੀਂ ਕਰਦੇ ਰਹੇ, ਕੋਈ ਉਸ ਨਹੀਂ ਕਰਦੇ ਰਹੇ ਨਾ। ਬਾਅਦ ਚ ਫਿਰ ਪਤਾ ਨਹੀਂ ਕਿਆ ਹੋ ਜਾਂਦਾ, ਰੱਬ ਜਾਣਦਾ ਵੀ ਕਿਆ ਹੁੰਦਾ। ਕੰਦਾ ਧੀ ਬਗਾਨੀ ਧੀ ਮਾੜੀ ਹੋ ਜਾਂਦੀ ਹੈ, ਪਤਾ ਨਹੀਂ ਉਹੀ ਮਾੜੇ ਹੋ ਜਾਂਦੇ ਆ, ਰੱਬੇ ਜਾਣਦਾ ਜੀ।
ਜਦੋਂ ਇਕੱਲਾ ਰਹਿਣਾ ਪਿਆ ਫਿਰ ਕਿਵੇਂ ਹੈਂਡਲ ਕੀਤਾ ਵੀ, ਕਿਉਂਕਿ ਉਹ 15 ਦਿਨਾਂ ਦਾ ਗੇੜਾ ਤਾਂ ਤੁਸੀਂ ਜਲਦੀ ਵਾਲਾ ਕਹਿੰਦੇ ਹੋ, ਨਹੀਂ ਤਾਂ ਡਰਾਈਵਰ ਤਾਂ ਮਹੀਨੇ 2-2 ਮਹੀਨੇ ਨਹੀਂ ਮੁੜਦੇ ਹਨ।
ਬਠਿੰਡੇ ਫਿਰ ਛੇਤੀ ਮੁੜਿਆ ਤੇ ਬਠਿੰਡੇ ਸਵਾਹ ਦੀ ਖਾਲੀ ਕਰਨੀ ਤੇ ਗੱਡੀ ਸਵਾਹ ਦੀ ਉੱਪਰ ਲਾਈ।
ਨਹੀਂ, ਉਸ ਤੋਂ ਲੰਮੇ ਗੇੜੇ ਕਿੰਨੇ ਕਦੋਂ ਲਾਉਣੇ ਸ਼ੁਰੂ ਕੀਤੇ?
ਉਹਦੇ ਬਾਅਦ ਚ ਲੰਬੇ ਲਾਂਦਾ ਤਾ ਜੀ। ਤਰ੍ਹਾਂ ਵੀ ਸੇਬ ਭਰ ਲਿਆ, ਸ਼ਿਮਲੇ ਨੂੰ ਚਲਿਆ ਗਿਆ, ਕਲਕੱਤੇ ਨੂੰ ਚਲਿਆ ਗਿਆ, ਬੜੀ ਗੱਡੀ 10 ਚੱਕੀ ਗੱਡੀ ਦੀ ਬੜੀ ਨਾ, ਫਿਰ ਬਾਹਰ ਨੂੰ ਲੰਬੇ ਚੌੜੇ ਜਾਂਦਾ।
ਫਿਰ ਕੀ ਕੀ ਮੁਸ਼ਕਲ ਆਈਆਂ ਤੁਹਾਨੂੰ ਇਕੱਲਿਆਂ ਨੂੰ?
ਮੁਸ਼ਕਲਾਂ ਜੀ ਮੈਨੂੰ ਬਹੁਤ ਆਈਆਂ। ਦਿਓਰ ਨੇ ਮੇਰੇ ਨੇ ਇੱਕ ਵਾਰੀ ਫਿਰ ਮੈਨੂੰ ਬਹੁਤ ਕੁੱਟਿਆ।
ਅੱਛਾ।
ਤੇ ਮੈਂ ਚਲੀ ਗਈ ਪੇਕਿਆਂ ਨੂੰ ਆਪਣੇ।
ਦਿਓਰ ਨੇ ਕਿਉਂ ਕੁੱਟਿਆ ਤੁਹਾਨੂੰ?
ਜੀ ਜਿੱਦਾਂ ਵਾ ਜਿੱਦ ਕਰਨੀ ਹੈ।
ਅੱਛਾ, ਲੜਾਈ ਹੋ।
ਹਾਂ, ਵੀ ਜਿੱਥੇ ਮੇਰੇ ਉੱਥੇ ਬੈੱਡ ਮੇਰੇ ਪਏ ਤੇ ਉੱਥੇ ਉਹਨੇ ਆਪ ਪੈਣਾ, ਉੱਥੇ ਮੈਂ ਪੈਣਾ। ਜੇ ਮੇਰੀ ਸੱਸ ਨੇ ਕਹਿਣਾ ਵੀ ਤੂੰ ਕਾਹਤੇ ਪਿਆ ਉਰੇ, ਤੂੰ ਬਾਹਰ ਚੱਲ, ਜਿੱਦ ਕਰਨੀ ਬਸ ਵੀ ਇਹ ਨਾ ਪਵੇ, ਇਹ ਨਾ ਘਰ ਚ ਰਵੇ। ਅਬ ਮੈਂ ਜਿੱਦਣ ਦੀ ਆਪਣੇ ਘਰ ਚ ਸਹੁਰਿਆਂ ਵਿਆਹ ਕੇ ਗਈ ਆ, ਕਦੇ ਮੈਂ ਲੜ ਕੇ ਕਦੇ ਭਿੜ ਕੇ ਆਪਣੇ ਪੇਕਿਆਂ ਨਹੀਂ ਗਈ ਕਦੇ ਵੀ। ਨਾ ਉਹਨਾਂ ਨੂੰ ਕਦੇ ਸ਼ੋਅ ਹੋਣ ਦਿੱਤਾ ਵੀ ਅਸੀਂ ਲੜਦੇ ਆ ਭਿੜਦੇ ਆ ਨਾ। ਜੇ ਮੇਰੀ ਭੈਣ ਨੇ ਵੀ ਕਹਿਤਾ ਵੀ ਲੜਦੇ ਆ, ਇਹਨੂੰ ਲੈ ਜਾਓ ਮਨਜੀਤ ਨੂੰ, ਮੈਂ ਆਪਣੇ ਮਾਂ ਬਾਪ ਨੂੰ ਇਹ ਕਹਿੰਦੀ ਮੈਨੂੰ ਲੈਣ ਨਾ ਆਇਓ, ਜਿੱਦਣ ਕੁਛ ਹੋ ਗਿਆ ਬਾਅਦ ਜੋ ਮਰਜ਼ੀ ਕਰ ਲਿਓ, ਪਰ ਲੜ ਕੇ ਨਹੀਂ ਗਈ ਕਦੇ ਵੀ। ਨਾ ਕਿਸੇ ਦੀ ਊਂ ਪਰਵਾਹ ਕਰੀ ਵੀ ਕੋਈ ਮੈਨੂੰ ਕਿਆ ਕਹੂਗਾ, ਕਹਿ ਕੇ ਹਟ ਜੂਗਾ ਜੀ। ਅਸੀਂ ਹੁਣ ਆਪਣੀ ਜ਼ਿੰਦਗੀ ਤਾਂ ਕੱਟਣੀ ਆ ਜੀ। ਗੈ ਮੈਂ ਤਾਂ ਹੈ ਨਹੀਂ ਵੀ ਅੱਜ ਉਹ ਕਿੱਲੇ ਨਾਲ ਬੰਨ੍ਹਤੀ, 2 ਕਿੱਲੇ ਨਾਲ ਬੰਨ੍ਹਦੀ। ਮਾਂ ਬਾਪ ਵੀ ਕਿੰਨਾ ਕੁ ਚੀਜ਼ਾਂ ਮੈਂ ਲੜ ਕੇ ਵੀ ਚਲੀ ਜਾਵਾਂ, ਉੱਥੇ ਕਿੰਨਾ ਚਿਰ ਰਹਿ ਜੂੰਗੀ। ਅਖੀਰ ਨੂੰ ਫਿਰ ਵੀ ਮੇਰੇ ਸਹੁਰੇ ਆਉਂਗੇ, ਦੋ ਬੰਦੇ ਲੈ ਕੇ ਤੇ ਮੇਰੇ ਮਾਂ ਬਾਪ ਲੋਕਾਂ ਦੀ ਮਿੰਨਤਾਂ ਕਰੂੰਗੇ, ਤੇ ਚੰਗੀ ਗੱਲ ਤਾਂ ਹੈ ਨਹੀਂ।
ਫਿਰ ਕਿਵੇਂ ਇਹਨਾਂ ਮੁਸ਼ਕਲਾਂ, ਚਲੋ ਦਿਓਰ ਤੋਂ ਬਾਅਦ ਫਿਰ ਹੋਰ ਕੀ ਮੁਸ਼ਕਲਾਂ ਆਈਆਂ, ਫਿਰ ਤੁਸੀਂ ਅਲੱਗ ਹੋ ਗਏ?
ਹਾਂਜੀ, ਫਿਰ ਅਲੱਗ ਹੋ ਗਏ ਅਸੀਂ। ਮੇਰੇ ਸਹੁਰਿਆਂ ਦੇ ਘਰ ਤੇ ਖਾਸੀ ਦੂਰ ਮਕਾਨ ਲੈ ਲਿਆ ਸੀ। ਤੇ ਹੁਣ ਮੈਂ ਅਲੱਗੇ ਰਹਿੰਦੀ, ਦੂਰ ਰਹਿੰਦੀ ਆ।
ਮਕਾਨ ਕਿਰਾਏ ਤੇ ਲੈ ਲਿਆ ਜੀ ਸੀਗਾ ਜਾਂ ਉਦੋਂ ਕਿਰਾਏ ਤੇ ਰਹਿਣ ਲੱਗ ਗਏ ਸੀ?
ਪਹਿਲਾਂ ਕਿਰਾਏ ਤੇ ਰਹਿੰਦੀ ਸੀ, ਲਾ ਕੇ ਰਹਿੰਦੀ ਸੀ ਪਹਿਲਾਂ ਕਿਰਾਏ ਤੇ। ਉੱਥੇ ਵੀ ਨੀ ਮੈਨੂੰ ਰਹਿਣ ਦਿੰਦਾ ਹੁੰਦਾ ਤਾ।
ਅੱਛਾ।
ਉੱਥੇ ਵੀ ਕੋਠੇ 'ਤੇ ਚੜ੍ਹਦੀ ਕਰਦਾ ਰਿਹਾ, ਪੰਗੇ ਲੈਂਦਾ ਹੁੰਦਾ ਰਿਹਾ ਮੇਰੇ ਨਾਲ ਬਹੁਤ। ਫੇਰ ਮੈਂ ਆਪਣਾ ਦੂਰ ਮਕਾਨ ਲੈ ਲਿਆ, ਜਿੰਦੇ ਮੈਂ ਕਿਸੇ ਦੇ ਘਰ ਮਕਾਨ ਕੰਮ ਕਰਦੀ ਸੀ ਨਾ, ਉਹ ਮੈਨੂੰ ਕਹਿੰਦੇ, ਮੈਂ ਕਿਹਾ ਜਿੱਦਾਂ ਮੇਰੇ ਘਰ ਵਾਲਾ ਗੱਡੀ ਚਲਾਉਂਦਾ ਤਾ ਨਾ, ਮੈਂ ਉਹਨੂੰ ਕਿਹਾ ਵੀਰ ਜੀ, ਮੈਂ ਕਿਹਾ ਵੀ ਮੇਰੀ ਜ਼ਿੰਦਗੀ, ਮੈਂ ਕਿਹਾ ਸਾਰੀ ਮੇਰੇ ਲੋਕਾਂ ਦੇ ਬਾਰਾਂ ਮੈਂ ਧੱਕੇ ਖਾਂਦੇ ਲੰਘ ਜੂਗੀ। ਉਹ ਕਹਿੰਦਾ ਮਨਜੀਤ ਕਿਆ ਹੋਇਆ? ਮੈਂ ਕਿਹਾ ਵੀਰ ਦੇਖ, ਹੁਣ ਮੈਂ ਸਵੇਰੇ 7 ਵਜੇ ਲੰਘ ਜਾਂਦੀ ਆ, ਵੀ ਜੋ ਉਹਦਾ ਗੱਡੀ ਪਰ ਹੁੰਦਾ ਏ, ਵੀ ਮੈਂ ਮਹੀਨਾ ਮਹੀਨਾ ਉਹ ਨਹੀਂ ਵੜਦਾ, ਦੋ ਦੋ ਮਹੀਨੇ, ਵੀ ਮੈਂ ਲੋਕਾਂ ਦੇ ਘਰਾਂ ਚਾਰ ਚਾਰ ਘਰਾਂ ਦਾ ਕੰਮ ਕਰਦੀ ਆ, ਵੀ ਕਿਰਾਏ 'ਤੇ ਕਿੰਨਾ ਚਿਰ ਅਸੀਂ ਰਹਿ ਜੂਗੇ।
ਉਹ ਤਾਂ ਆਪਣਾ ਨਾਣਾ ਪਾਣੀ ਖਾ ਕੇ ਪੈ ਜਾਂਦਾ, ਸੌਂ ਜਾਂਦਾ, ਦਾਰੂ ਘੁੱਟ ਪੀ ਲੈਂਦਾ ਏ। ਵੀ ਮੈਂ ਅੱਗੇ ਆਪਣੇ ਸੋਚਣਾ ਹੈ ਨਾ। ਉਹ ਕਹਿੰਦਾ ਤੂੰ ਮਕਾਨ ਦੇਖ ਲੈ ਪਿੰਡ ਵਿੱਚ, ਕਹਿੰਦਾ ਕੋਈ ਵੀ ਮਕਾਨ ਮਿਲ ਗਿਆ ਤੈਨੂੰ ਮੈਂ ਤੇ ਮੱਦਰ ਲਾਉਂਗਾ, ਤੂੰ ਲੈ ਲੈ। ਫਿਰ ਮੈਂ ਜਿੰਦੇ ਕੰਮ ਕਰਨ ਜਾਂਦੀ ਸੀ, ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਬਾਹਮਣਾ ਦਾ ਮਕਾਨ ਪਿਆ ਵਿਹਲਾ, ਵੀ ਤੂੰ ਲੈ ਲੈ। ਫਿਰ ਮੈਂ ਮਾਲਕ ਨਾਲ ਗੱਲ ਕਰੀ, ਉਹਨਾਂ ਨੇ ਮੈਨੂੰ ਮਕਾਨ ਦਵਾਇਆ।
ਕਿੰਨੇ ਦਾ ਲਿਆ ਫਿਰ ਮਕਾਨ?
ਜਦ ਤਾਂ ਮਕਾਨ ਸੀ ਲਿਆ ਤੇ 1,80,000 ਦਾ।
ਅੱਛਾ।
ਬਹੁਤ ਚਿਰ ਹੋ ਗਿਆ ਨਾ ਮਕਾਨ ਲਏ ਨੂੰ।
ਜਦੋਂ
ਜਦ ਵੀਰ ਅਸੀਂ ਨਾ, ਮੈਂ ਆਪਣਾ ਐਸ਼ ਉਹ ਨਹੀਂ ਦੇਖੀ, ਆਪਣੀ ਜ਼ਿੰਦਗੀ ਦੀ ਐਸ਼ ਨਹੀਂ ਦੇਖੀ ਹੈਗੀ। ਜਦ ਮੈਂ ਸੋਚਿਆ ਵੀ ਜੇ ਮੇਰੇ ਪਾਸ ਭਾਵੇਂ ਦੋ ਖਾਣੇ ਹੋਣ, ਮੇਰੇ ਆਪਣੇ ਹੋਣ, ਵੀ ਮੈਂ ਜੇ ਆਪਣੀ ਮੇਰੀ ਛੱਤ ਹੋਊਗੀ ਨਾ, ਮੈਂ ਆਪਣੇ ਆਰਾਮ ਤੇ ਬਹਿ ਕੇ।
ਤੁਸੀਂ ਲੋਕਾਂ ਦੇ ਘਰਾਂ 'ਚ ਕੰਮ ਕਰ ਕਰਕੇ ਮਕਾਨ ਬਣਾ।
ਹਾਂ, ਮੈਂ ਵਿਆਹਾਂ ਦੇ ਕੰਮ ਕੱਲੀ ਨੇ ਬਹੁਤ ਕਰੇ ਜੀ, ਵਿੱਚੇ ਸੱਦੇ ਦੇਣੇ, ਵਿੱਚੇ ਟਾਪੇ ਮਾਂਜਣੇ, ਸਰ ਮੈਂ ਬਹੁਤ ਕੰਮ ਕਰਿਆ ਜੀ, ਹਲਵਾਈਆਂ ਕੋਲ ਵੀ ਕੰਮ ਕਰਿਆ ਨਾ। ਵੀ ਐ ਨਹੀਂ ਸੋਚਿਆ ਵੀ ਮੈਨੂੰ ਕੋਈ ਕਿਆ ਕਹੂਗਾ।
ਜਦੋਂ ਹਨਾ ਔਰਤ ਇਕੱਲੀ ਹੋਵੇ, ਉਹਦਾ ਘਰ ਵਾਲਾ ਦੋ ਦੋ ਮਹੀਨੇ ਘਰੇ ਨਾ ਆਉਂਦਾ ਹੋਵੇ ਤੇ ਉਹ ਪਰਿਵਾਰ ਨਾਲੋਂ ਵੀ ਅੱਡ ਹੋ ਜੇ ਤੇ ਵੀ ਇਕੱਲੀ ਘਰੇ ਰਹਿਣ ਲੱਗ ਜੇ, ਉਹਨੂੰ ਤਾਂ ਫਿਰ ਦੁਨੀਆ ਤਾਂ ਟਿਕਣ ਹੀ ਨਹੀਂ ਦਿੰਦੀ ਹੋਊਗੀ, ਬੰਦੇ ਹੀ ਮਾੜੀ ਨਜ਼ਰ ਰੱਖ ਲੈਂਦੇ ਆ।
ਹਾਂਜੀ, ਹਾਂਜੀ।
ਐ ਹੋਇਆ ਸੀ?
ਹੋਇਆ ਬਥੇਰਾ ਹੀ। ਬਥੇਰੇ ਲੋਕਾਂ ਨੇ ਗੱਲਾਂ ਬਣਾਈਆਂ ਵੀ ਉਹ ਕਰਦੀ ਐ, ਐਂ ਕਰਦੀ ਐ, ਉਹ ਕਰਦੀ ਐ। ਮੈਂ ਕਿਹਾ ਕਹੀ ਜਾਣ ਦੇ, ਸਾਨੂੰ ਪਤਾ ਅਸੀਂ ਕਿਆ ਕਰਦੇ ਆ ਜੀ। ਠੀਕ ਹੈ ਨਾ, ਮੇਰੇ ਘਰ ਵਾਲੇ ਨੂੰ ਪਤਾ, ਮੇਰੇ ਸੱਸ ਸਹੁਰੇ ਨੂੰ ਪਤਾ ਮੈਂ ਕਿਆ ਕਰਦੀ ਹਾਂ।
ਜਦੋਂ ਮਕਾਨ ਲੈ ਲਿਆ ਹੋਣਾ, ਉਦੋਂ ਤਾਂ ਗੱਲਾਂ ਹੋਰ ਬਣ ਗਈਆਂ ਹੋਣੀਆਂ।
ਹਾਂਜੀ, ਹਾਂਜੀ, ਬਥੇਰੀਆਂ ਗੱਲਾਂ ਬਣੀਆਂ ਜੀ। ਕਿਸੇ ਨੇ ਦਵਾਤਾ ਜੀ, ਐਂ ਕਰਤਾ, ਉਹ ਕਰਤਾ, ਇੰਨੀ ਕੁ ਕਮਾਈ ਕਿੰਨੀ ਕੁ ਹੁੰਦੀ ਹੈ ਗੱਡੀਆਂ ਪਰ ਨਾ। ਅਸੀਂ ਪੈਸਾ ਵੀ ਇਕੱਠਾ ਦੇ ਦਿੱਤਾ ਨਾ। ਅਸੀਂ ਐ ਨਹੀਂ ਕਰਿਆ ਵੀ ਉਹ ਕਹਿੰਦੇ ਅਸੀਂ ਵਿਹਲਾ ਨਹੀਂ ਨਾ ਕਰਨਾ। ਅਸੀਂ ਕਿਹਾ ਵੀ ਉਹ ਕੱਲ੍ਹ ਨੂੰ ਅਸੀਂ ਵਿਹਲਾ ਨਾ ਕਰਾਇਆ, ਉਹ ਕਦੇ ਵੀ ਅਗਲਾ ਖੜ ਸਕਦਾ, ਖੋਲ ਸਕਦਾ ਦਰਵਾਜ਼ਾ ਆਪਣਾ ਆ ਕੇ। ਤੇ ਅਸੀਂ ਵਿਹਲਾ ਕਰਾ ਲਿਆ ਤਾਂ ਉਹਨਾਂ ਤੋਂ। ਜਿਹੜਾ ਸਾਡੇ ਗੱਡੀ ਦਾ ਮਾਲਕ ਤਾ ਨਾ, ਉਹ ਬਹੁਤ ਵਧੀਆ ਦਾ।
ਉਹਨਾਂ ਤੋਂ ਇਕੱਠੇ ਪੈਸੇ ਫੜ ਕੇ?
ਹਾਂ, ਉਹਨਾਂ ਨੇ ਸਾਰੀ, ਮੈਂ ਜਿੰਨੇ ਮੇਰੇ ਕੋਲ ਪੈਸੇ ਹੈਗੇ ਤੇ ਮੈਂ ਦੇ ਤੇ, ਬਾਕੀ ਉਹ ਕਹਿੰਦੇ ਮਨਜੀਤ ਬਾਕੀ ਅਸੀਂ ਆਪ ਦਵਾਂਗੇ। ਮੈਂ 1 ਲੱਖ ਰੁਪਇਆ ਦੇਤਾ ਤਾਂ 80 ਉਹਨਾਂ ਨੇ ਪਾਇਆ ਤਾ।
ਜਦੋਂ ਫਿਰ ਕੀ ਕੀ ਗੱਲਾਂ ਕਰਦੇ ਸੀ ਲੋਕ ਤੁਹਾਡੇ ਬਾਰੇ ਵੀ ਇੰਨਾ ਕਿੱਥੋਂ ਪੈਸਾ ਆਈ ਜਾਂਦਾ ਹੈ, ਵੀ ਕਿਵੇਂ ਇਹਦਾ ਘਰ ਵਾਲਾ ਵੀ ਨਹੀਂ ਰਹਿੰਦਾ ਕੋਲੇ ਤੇ ਇਕੱਲੀ ਕਿਵੇਂ ਰਹਿੰਦੀ ਹੈ, ਕੀ ਕੀ ਗੱਲਾਂ ਕਰਦੇ ਸੀ?
ਬਹੁਤ ਗੱਲਾਂ ਕਰਦੇ ਸੀ ਲੋਕ ਤਾਂ, ਲੋਕ ਕਿਤੇ ਖੜਦੇ ਆ ਜੀ। ਲੋਕ ਤਾਂ ਬਸ ਐਂ ਕਹਿੰਦੇ ਵੀ ਪਤਾ ਨੀ ਕਿੱਥੇ ਤੇ ਕਮਾਈ ਆਂਦੀ ਆ, ਇਹ ਗਲਤ ਆ, ਹਨਾ, ਵੀ ਇਹ ਤਾਂ ਇਹਦੇ ਤਾਂ ਪੈਸਾ ਆਂਦਾ ਇਹਦੇ ਕੋਲ, ਐਦਾਂ ਕਿ ਤੀਵੀਂ ਕਿਆ ਮਕਾਨ ਲੈ ਲੂਗੀ। ਘਰ ਵਾਲਾ, ਮੇਰੇ ਘਰ ਵਾਲੇ ਪਿੱਛੇ ਤੇ ਮਕਾਨ ਲਿਆ ਤਾ ਜੀ ਮੈਂ ਯਾਰ। ਕਲਕੱਤੇ ਨੂੰ ਗਿਆ ਗੱਡੀ ਲੈ ਕੇ, ਸਾਰਾ ਕੁਝ ਪਿੱਛੇ ਤੇ ਕਰਿਆ ਤਾ। ਮੈਂ ਕਿਹਾ ਪੈਸੇ ਵੀ ਪਿੱਛੇ ਦਿੱਤੇ, ਨਾਂ ਵੀ ਪਿੱਛੇ ਤੇ ਕਰਾਇਆ, ਸਾਰਾ ਕੁਝ, ਬਿੱਲ ਵੀ, ਮੀਟਰ ਵੀ ਘਰ 'ਚ ਪਿੱਛੇ ਤੇ ਲੱਗਿਆ, ਸਾਰੇ ਕੰਮ ਉਹਦੇ ਪਿੱਛੇ ਤੇ ਹੋਏ।
ਜਦੋਂ ਘਰੇ ਹੀ ਨਹੀਂ ਹੁੰਦਾ ਸੀ ਫਿਰ
ਹਾਂ, ਪਤਾ ਕਿਆ ਜੀ, ਮੈਂ ਆਪਣੀ ਨਾ ਇਹ ਜਿਵੇਂ ਬੰਦੇ ਨੂੰ ਦਲੇਰੀ ਹੁੰਦੀ ਵੀ ਮੈਂ ਕੰਮ ਕਰਨਾ ਏ, ਉਹ ਮੈਂ ਕੰਮ ਕਰਿਆ ਏ। ਨਾ ਮੈਂ ਕਿਸੇ ਦੀ ਮੰਨੀ, ਨਾ ਮੈਂ ਕਿਸੇ ਦੀ ਸੁਣੀ।
ਤੁਹਾਡੇ ਹਸਬੰਡ ਨੇ ਨਹੀਂ ਸਵਾਲ ਖੜਾ ਕੀਤਾ ਵੀ ਤੂੰ ਕਿਵੇਂ ਲੈ ਲਿਆ ਇਹ?
ਉਹਨੇ ਕਾਹਤੇ ਕਰਨਾ ਤਾ ਜੀ? ਜਦੋਂ ਇਸ ਮਹੀਨੇ ਦੀ ਤਨਖਾਹ ਘੱਟ ਹੁੰਦੀ ਸੀ, ਉਹਨੂੰ ਪਤਾ ਤਾ ਵੀ ਮੇਰੀ ਤਨਖਾਹ ਕਿੰਨੀ ਘੱਟ ਹੁੰਦੀ ਆ।
ਅੱਛਾ, ਮਤਲਬ ਤਨਖਾਹ ਚੋਂ ਪੈਸੇ ਕੱਟੇ ਜਾਂਦੇ ਸੀ?
ਹਾਂਜੀ, ਹਾਂਜੀ। ਜਿੰਨੇ ਪੈਸੇ ਥੋੜੇ ਬਹੁਤ ਜਿੰਨੇ ਸਾਡੇ ਕੋਲ ਆਪਣੇ ਜਮ੍ਹਾਂ ਕਰਾਏ ਹੋਏ ਸੀ, ਉਹ ਦਿੱਤੇ, ਬਾਕੀ ਤਨਖਾਹ ਘੱਟ ਹੁੰਦੀ ਸੀ ਉਹਦੀ।
ਕੁਛ ਤੁਸੀਂ ਜੋੜ ਕੇ ਰੱਖ
ਕੁਛ ਮੇਰੇ ਜੋੜੇ ਵੇ ਜਿਹੜੇ ਮੈਂ ਲੋਕਾਂ ਨੇ ਕੰਮ ਕਰਦੀ ਸੀ, ਫੈਕਟਰੀ ਮੈਂ ਲੱਗੀ ਵੀ ਤੀ, ਸਾਰੇ ਪੈਸੇ ਆਪਣੇ ਜੋੜੇ ਵੇ ਤੇ ਮੈਂ ਲੋਕਾਂ ਦੇ ਕੱਪੜੇ ਪਾ ਕੇ, ਜਿਵੇਂ ਜੱਟੀਆਂ ਨੇ ਕੰਮ ਕਰਨਾ ਉਹਦੇ ਘਰਾਂ, ਉਹਨਾਂ ਨੂੰ ਦੇ ਦੇਣੇ, ਉਹ ਪਾ ਲੈਣੇ। ਅੱਜ ਸਾਡੇ ਕੋਲ ਸਭ ਕੁਝ ਹੈ ਜੇ ਅਸੀਂ ਸੋਚੀਏ। ਜੇ ਮੈਂ ਆਪਣਾ ਪਹਿਲਾਂ ਤੇ ਆਪਣੇ ਐਸ਼ ਆਰਾਮ ਦੇਖਦੀ, ਮੈਂ ਕਮਾ ਲੈ, ਖਾ ਲੈ, ਕਮਾ ਲੈ, ਖਾ ਲੈ, ਤੇ ਸਾਡਾ ਕੁਝ ਨਹੀਂ ਬਣਨਾ ਤਾਂ ਤੇ ਅਸੀਂ ਸਾਰੀ ਉਮਰ ਕਿਰਾਇਆ ਕਰ ਰਹਿਣਾ। ਜਿਸ ਤਰ੍ਹਾਂ ਹੁਣ ਅਸੀਂ ਵਧੀਆ ਆਪਣੇ ਘਰ ਸਭ ਕੁਝ ਹੈਗਾ, ਠੀਕ ਨਹੀਂ?
ਡਰਾਈਵਰ ਦੀ ਘਰ ਵਾਲੀ
ਹੁਣ ਮੇਰੇ ਘਰ ਆ ਜੀ ਉਰੇ ਡਰਾਈਵਲੀ।
ਹਾਂ।
ਛੱਡਤੀ ਡਰਾਈਵਲੀ ਉਹਨੇ ਹੀ।
ਅੱਛਾ, ਛੱਡਤੀ।
ਛੱਡਤੀ ਜੀ, ਐਕਸੀਡੈਂਟ ਹੋ ਗਿਆ ਤਾਂ ਬਠਿੰਡੇ। ਮੇਰੇ ਘਰ ਦਾ ਬਠਿੰਡੇ ਐਕਸੀਡੈਂਟ ਹੋਇਆ ਜੀ, ਕੋਈ ਨਹੀਂ ਖੜਿਆ। ਸਵੇਰੇ ਗਿਆ 5 ਵਜੇ ਗੱਡੀ ਲੈ ਕੇ, ਸ਼ਾਮ ਨੂੰ ਉਹਦੇ ਨਾ ਜਾ ਕੇ ਛੱਤ ਬਾਦ ਨੂੰ ਗੱਡੀ ਉਹਨੇ ਆਪਣੀ ਬੰਦਿਆਂ ਨੂੰ ਮਾਰਤੀ।
ਅੱਛਾ।
ਦੋ ਬੰਦੇ ਮਾਰਤੇ, ਇੱਕ ਦੀ ਬਾਂਹ ਵੜਤੀ। 6 ਵਜੇ ਨੂੰ ਮੈਨੂੰ ਫੋਨ ਆ ਗਿਆ ਵੀ ਮੇਰੇ ਤੇ ਬੰਦੇ ਮਰ ਗਏ। ਪੁਲਿਸ ਵਾਲਿਆਂ ਨੇ ਵੀ ਉਹਨੂੰ ਕਰ ਲਿਆ, ਆਪਣੇ ਕੋਲ ਕਰ ਲਿਆ। ਮੈਂ ਮਾਲਕ ਦੇ ਘਰ ਗਈ, ਮੈਂ ਕਿਹਾ ਵੀਰ ਜੀ ਇੱਕਣ ਇੱਕਣ ਹੋ ਗਿਆ। ਉਹ ਗਿਆ ਭੱਠੇ ਸਾਹਿਬ ਪਾਠ ਕਰਨ ਜਾਂਦਾ ਸਵੇਰੇ ਸਵੇਰੇ। ਉਹਨੇ ਫਿਰ ਬਾਅਦ ਚ ਬੰਦੇ ਇਕੱਠੇ ਕਰੇ ਗਏ ਆ। ਜਿੰਦੇ ਮੈਂ ਕੰਮ ਕਰਦੀ ਜੀ, ਉਹਨਾਂ ਨੇ ਮੇਰੀ ਬਹੁਤ ਸਪੋਰਟ ਕਰੀ। ਮੇਰਾ ਆਪਣਾ ਕੋਈ ਨਹੀਂ ਖੜਿਆ ਨਾਲ ਜੀ। ਉਸ ਟਾਈਮ ਗੱਲਾਂ ਮੇਰੇ ਬਹੁਤ ਦਿਮਾਗ ਅੱਜ ਦੀਆਂ ਅੱਜ ਯਾਦ ਆਉਂਦੀਆਂ ਨਾ ਜੀ, ਪਰ ਉਸ ਟਾਈਮ ਮੇਰਾ ਕੋਈ ਖੜਿਆ ਨਹੀਂ ਤਾਂ ਹੈਗਾ। ਜਿੰਦੇ ਮੈਂ ਕੰਮ ਕਰਦੀ ਰੋਹ ਖੜੇ ਤੇ।
ਫਿਰ ਕੰਮ ਵੀ ਛੁੱਟ ਗਿਆ, ਫਿਰ ਉਹਨਾਂ ਦਾ ਵੀ ਛੁੱਟ ਗਿਆ।
ਫਿਰ ਜਦ ਹਾਂਜੀ, ਫਿਰ ਲਗਾਤਾਰ ਨਾ ਤਿੰਨ ਵਾਰ ਗੱਡੀ ਵੱਜੀ।
ਫਿਰ ਉਸੇ ਤੋਂ ਤੱਕ ਆ ਵੀ।
ਫਿਰ ਗੱਡੀ ਛੱਡ ਗਈ।
ਛੱਡ ਹੀ ਦਿੱਤੀ ਫਿਰ।
ਛੱਡ ਦਿੱਤੀ ਫਿਰ।
ਡਰਾਈਵਰ ਦੀ ਘਰ ਵਾਲੀ ਹੋਣਾ ਕਿੰਨਾ ਕੁ ਔਖਾ? ਜਿਵੇਂ ਲੋਕ ਕਹਿੰਦੇ ਆ ਵੀ ਡਰਾਈਵਰਾਂ ਦੀਆਂ ਘਰ ਵਾਲੀਆਂ ਤਾਂ ਵਿਚਾਰੀਆਂ ਰੋਂਦੀਆਂ ਹੀ ਰਹਿੰਦੀਆਂ, ਇਹ ਹੁੰਦਾ?
ਨਹੀਂ, ਨਹੀਂ।
ਹਾਂ।
ਵਧੀਆ ਜ਼ਿੰਦਗੀ ਹੈ ਜੀ। ਡਰਾਈਵਰਾਂ ਜ਼ਿੰਦਗੀ ਦਾ ਰੋਣਾ ਕਾਹਤੇ, ਘਰ ਡਰਾਈਵਰਾਂ ਜ਼ਿੰਦਗੀ ਘਰ ਵਾਲੀਆਂ ਨੇ। ਉਹਨਾਂ ਖਾਤਰ ਫਿਰਦੇ ਬਾਹਰ ਧੱਕੇ ਖਾਂਦੇ ਉਹ। ਕਾਹਤੇ ਫਿਰਦੇ ਆ ਰੋਡਾਂ ਪਰ? ਜੇ ਹੁਣ ਡਰਾਈਵਰ ਹੋਣਗੇ ਤਾਂ ਹੀ ਸਮਾਨ ਉਧਰ ਉਧਰ ਢੋਂਦੇ ਆ, ਸਵਾਰੀਆਂ ਢੋਂਦੇ ਆ, ਕਾਹਤੇ ਢੋਂਦੇ ਆ ਜੀ ਉਹ?
ਤੇ ਜਦੋਂ ਉਹ ਗੱਲ ਹੁੰਦੀ ਹੈ ਵੀ ਉਹ ਕੱਲੀ ਔਰਤ ਹੁੰਦੀ ਹੈ, ਡਰਾਈਵਰ ਤੇ ਵੀ, ਡਰਾਈਵਰਾਂ ਦੇ ਵੀ ਕਹਿੰਦੇ ਵੀ ਸੁਭਾਅ ਵੀ ਹੁੰਦੇ ਆ ਵੀ ਗਲਤ ਹੁੰਦੇ ਆ, ਉਹਨਾਂ ਤੇ ਇਹ ਇਲਜ਼ਾਮ ਲੱਗਦੇ ਆ। ਔਰਤ ਨੂੰ ਫਿਰ ਸ਼ੱਕ ਹੁੰਦਾ ਰਹਿੰਦਾ ਤੁਹਾਨੂੰ? ਐ ਹੁੰਦਾ ਸੀ ਕਿ ਵੀ ਇਹ ਤਾਂ ਗਲਤ ਹੁੰਦੇ ਆ ਕਿ ਸੱਚੀ ਮੁਸ਼ਕਲਾਂ ਆਉਂਦੀਆਂ?
ਮੁਸ਼ਕਲਾਂ ਨਹੀਂ ਆਉਂਦੀਆਂ ਹੈਗੀਆਂ ਵੀਰ, ਮੁਸ਼ਕਲਾਂ ਹੀ ਰੋਕ ਕੇ ਜਾਂਦੇ ਆ। ਕਹਿਣਾ ਦੀ ਕਿਆ ਹੁੰਦਾ? ਐਂ ਤਾਂ ਕਹਿ ਦੇਣਾ ਡਰਾਈਵਰਾਂ, ਜਿਹਨੇ ਡਰਾਈਵਰ ਮਹੀਨਾ ਮਹੀਨਾ ਨਹੀਂ ਮੁੜਦੇ, ਉਹਦੀ ਘਰ ਨੂੰ ਕਹਿ ਦੇਣਾ ਨੱਠ ਜਾਣਾ ਇਹਨੇ, ਭੱਜ ਜਾਣਾ। ਕੋਈ ਭੱਜਦਾ ਹੁੰਦਾ? ਜਿਹੜਾ ਕਬੀਲਦਾਰ ਹੁੰਦਾ ਨਾ, ਪਰਿਵਾਰ ਟੱਬਰ ਵਾਲਾ ਹੁੰਦਾ, ਉਹ ਨੱਠਦਾ ਨਹੀਂ ਹੁੰਦਾ।
ਡਰਾਈਵਰ ਵੀ ਤਾਂ ਬੰਦੇ ਹੀ ਹੁੰਦੇ ਆ।
ਉਹ ਤਾਂ ਬੰਦੇ ਹੁੰਦੇ ਆ।
ਹਾਂ, ਇਨਸਾਨ ਹੀ ਹੁੰਦੇ ਉਹ ਵੀ,
ਉਹ ਤਾਂ ਮਾਵਾਂ ਦੇ ਪੁੱਤ ਆ, ਹਾਂ, ਠੀਕ ਨਹੀਂ?
ਤੇ ਇੰਨਾ ਸੁਣ ਤੁਸੀਂ ਜਦੋਂ ਤੁਹਾਡੇ ਕੰਨ 'ਚ ਕੋਈ ਇਹੋ ਜਿਹੀਆਂ ਗੱਲਾਂ ਪੈਂਦੀਆਂ ਸੀ ਤਾਂ ਫਿਰ ਕੀ ਫੀਲ ਹੁੰਦਾ ਸੀ?
ਮੈਨੂੰ ਬਹੁਤ ਕਹਿ ਦੇਣੇ ਜਿਹਨੇ ਵੀ ਤੈਨੂੰ ਫਲਾਣਾ ਐ ਕਹਿੰਦਾ, ਢਿਮਕਾ ਕਹਿੰਦਾ। ਮੈਂ ਕਹਿੰਦਾ ਨਹੀਂ, ਕਹਿ ਲੈਂਦੇ, ਕਿੰਨਾ ਚਿਰ ਕਹਿ ਲੂਗਾ? ਮਹੀਨਾ ਕਹਿ ਲੂ, 20 ਦਿਨ ਕਹਿ ਲੂ, ਕਹਿ ਕੇ ਹਟ ਜੂਗਾ। ਅੱਜ ਤੱਕ ਮੈਂ ਕਿਸੇ ਨਾਲ ਲੜੀ ਨਹੀਂ।
ਤੁਹਾਨੂੰ ਬਹੁਤ ਕਿਹਾ ਹੋਣਾ ਵੀ ਹਨਾ ਵੀ ਇਹ ਭੱਜ ਜਾ ਵੜੂਗੀ, ਰਹਿਣੀ ਨਹੀਂ, ਹਨਾ?
ਇਹਨੇ ਭੱਜ ਜਾਣਾ, ਇਹਨੇ ਕੋਰਟ ਮੈਰਿਜ ਕਰਾ ਲੈਣੀ, ਇਹਨੇ ਨੱਠ ਜਾਣਾ, ਇਹਨੇ ਰਹਿਣਾ ਨਹੀਂ ਹੈਗਾ।
ਹਾਂ।
ਜਦ ਆਪਾਂ ਗੁੜੀਆ ਵੀ ਨਹੀਂ ਹੈਗੀ ਤੀ, ਜਦ ਕੱਲੀ ਰਹਿੰਦੀ ਸੀ ਲੋਕਾਂ ਦੇ ਕੰਮ ਕਰਦੀ।
ਅੱਛਾ। ਡਰਾਈਵਰ ਨੂੰ ਵੀ ਕਹਿੰਦੇ ਹੋਣੇ ਵੀ ਤੇਰੀ ਘਰ ਵਾਲੀ ਤਾਂ ਬਈ ਸੋਹਣੀ ਐ, ਇਹਨੇ ਨਹੀਂ ਰਹਿਣਾ।
ਕਹਿੰਦੇ ਹੁੰਦੇ ਤੇ ਜੀ, ਹੁਣ ਵੀ ਕਹਿ ਦਿੰਦੇ ਆ ਲੋਕ।
ਹੈਂ? ਹਾਂ। ਹਾਂ।
ਹੁਣ ਮੇਰੇ ਘਰ ਵਾਲਾ ਲੜਦਾ, ਦਾਰੂ ਪੀ ਲੈਂਦਾ ਏ, ਮੈਨੂੰ ਬਾਹਰ ਵੀ ਕੱਢ ਦਿੰਦਾ ਏ।
ਅੱਛਾ।
ਕੁੰਡਾ ਲਾ ਲੈਂਦਾ ਏ। ਮੈਂ ਬਾਹਰ ਬਹਿ ਜਾਂਦੀ ਹਾਂ, ਕਿਸੇ ਦੇ ਘਰ ਨਹੀਂ ਜਾਂਦੀ ਅੱਜ ਤੱਕ, ਕਿਸੇ ਦੇ ਘਰ ਨਹੀਂ ਜਾਂਦੀ ਹੈਗੀ। ਘੁੰਮ ਘੁਮਾ ਕੇ ਬਾਹਰ ਵੀ ਤਾਂ ਸਾਡੇ ਪਿੰਡ ਦਾ ਦਰਵਾਜ਼ਾ ਏ ਖੇੜਾ, ਉੱਥੇ ਬਹਿ ਜਾਣਾ ਏ। ਬਹਿ ਕੇ ਆਪਣੇ ਘੁੰਮ ਕੇ ਆਪਣੇ ਘਰ ਆ ਜਾਣਾ। ਕਿਸੇ ਦੇ ਘਰ ਨਹੀਂ ਜਾਂਦੀ।
ਉਦੋਂ ਨੂੰ ਗੁੱਸਾ ਠੰਡਾ ਹੋ ਜਾਂਦਾ।
ਹਾਂਜੀ, ਆਪੇ ਹੁਣ ਆਦਮੀ ਦੀ ਵੀ ਲੜਾਈ ਕਾਹਦੀ ਹੁੰਦੀ ਹੈ? ਨੱਠ ਕੇ ਭੱਜ ਕੇ ਜਾਣਾ ਕਿੱਥੇ ਆ?
ਔਰਤਾਂ 'ਚ ਇੰਨਾ ਸਬਰ ਕਿਵੇਂ ਆਉਂਦਾ ਹੈ? ਨਹੀਂ ਤਾਂ ਬੰਦਾ ਤਾਂ ਉਦੋਂ ਹੀ ਭੱਜ ਜਾਂਦਾ।
ਜਿਹੜੀਆਂ ਤਾਂ ਜੀ ਹੁੰਦੀਆਂ ਆਪਣੇ ਮਾਂ-ਬਾਪ ਨੂੰ ਭੈਣ ਭਾਈ ਕੰਨੀ ਦੇਖਦੀ, ਠੀਕ ਨਾ ਜੀ, ਵੀ ਮੇਰੇ ਭੈਣ ਭਾਈ ਦੀ ਮੇਰੇ ਮਾਂ-ਬਾਪ ਦੀ ਇੱਜ਼ਤ ਆ, ਉਹ ਤੋਂ ਨਹੀਂ ਜਾਂਦੀ, ਭਾਵੇਂ ਛਿੱਤਰ ਖਾਵੇ, ਭਾਵੇਂ ਕੁਟਾਈਆਂ ਖਾਵੇ, ਭਾਵੇਂ ਕੁਛ ਕਰੇ। ਜਿਹੜੀ ਹੁੰਦੀ ਐ ਵੀ ਮੈਨੂੰ ਕੋਈ ਪਰਵਾਹ ਨਹੀਂ ਹੈਗਾ, ਅੱਜ ਮੈਨੂੰ ਆਹ ਹੈ, ਕੱਲ ਕੋਈ ਹੋਰ ਮਿਲ ਜੂਗਾ, ਉਹਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਹੈਗੀ। ਹੁਣ ਤਾਂ ਇਹ ਅੱਜ ਉਰੇ ਛੱਡ ਕਰ ਲਿਆ ਬੰਦਾ, ਕੱਲ ਹੋਰ ਪਾਸੇ ਕਰ ਲੈਣਾ। ਠੀਕ ਨਾ ਜੀ, ਉਹਨੂੰ ਆਪਣੇ ਭੈਣ ਭਾਈ ਦੀ ਕੋਈ ਇੱਜ਼ਤ ਨਹੀਂ ਹੁੰਦੀ। ਹੁਣ ਜੇ ਹੁਣ ਮੈਂ ਆਪਣੇ ਟਿਕੀ ਆਪਣੇ ਘਰ ਬੈਠੀ ਆ, ਮੇਰੇ ਸੱਸ ਸਹੁਰੇ, ਮੇਰੇ ਨਣਦਾਂ, ਮੇਰੇ ਸਾਰਾ ਮੇਰੇ ਪਰਿਵਾਰ ਮੇਰੀ ਇੱਜ਼ਤ ਕਰਦਾ ਮੇਰੀ। ਆਉਂਦੇ ਆ, ਜਾਂਦੇ ਆ, ਬੁਲਾਉਂਦੇ ਆ, ਠੀਕ ਨਾ। ਹੁਣ ਜਿਹੜੇ ਹੁਣ ਲੋਕ ਆ ਪਿੰਡ ਦੇ ਬਹੁਤ ਕੁਛ ਹੁਣ ਮੈਨੂੰ ਬੋਲਦੇ ਆ, ਨੱਚ ਕੇ ਵੀਡੀਓ ਬਣਾਉਂਦੀ ਆ, ਐਂ ਕਰਦੀ ਆ। ਮੈਂ ਕਿਹਾ ਮੇਰੀ ਜ਼ਿੰਦਗੀ ਹੈ, ਮੈਂ ਕੁਛ ਵੀ ਕਰਾਂ।
ਲੋਕਾਂ ਨੂੰ ਇੰਨਾ ਕਿਉਂ ਇਤਰਾਜ਼ ਹੁੰਦਾ ਹੈ ਵੀ ਵੀਡੀਓ ਬਣਾ ਲਈ, ਇਹਨੇ ਘਰ ਬਣਾ ਲਿਆ, ਇਹਨੇ ਵੀਡੀਓ ਬਣਾਈ, ਲੋਕਾਂ ਨੂੰ ਕਿਉਂ ਇਤਰਾਜ਼?
ਲੋਕਾਂ ਨੂੰ ਇਤਰਾਜ਼ ਹੁੰਦਾ ਜੀ। ਹਾਂਜੀ। ਇਹ ਹੁਣ ਲੋਕਾਂ ਨੂੰ ਐ ਇਹਨੂੰ ਪੈਸੇ ਆਉਣ ਲੱਗ ਜਾਣੇ ਆ, ਇਹਨੂੰ ਐ ਹੋਣ ਲੱਗ ਜਾਣਾ ਏ।
ਹੁਣ interview ਤੋਂ ਬਾਅਦ ਤਾਂ ਫਿਰ ਹੋਰ ਹੋ ਜੂ ਥੋੜਾ।
ਹਾਂ, ਬਹੁਤ ਜਲਾਇਮਾ ਹੁੰਦਾ ਲੋਕਾਂ ਨੂੰ।
ਕਿਉਂ ਐ ਲੋਕ ਵੀ ਕਹਿੰਦੇ ਆ ਵੀ ਹਨਾ, ਉਹਨਾਂ ਨੇ ਕਦੇ ਕਿਸੇ ਨੇ ਕੀਤਾ ਜਦੋਂ ਤੁਸੀਂ ਬਹੁਤ ਟੈਨਸ਼ਨ ਚ ਹੋਵੋਗੇ ਜਾਂ ਦੁੱਖ, ਜਦੋਂ ਤੁਹਾਨੂੰ ਘਰੋਂ ਕੱਢਤਾ ਸੀਗਾ, ਕਿਰਾਏ ਤੇ ਰਹਿੰਦੇ ਸੀ, ਕਿਸੇ ਨੇ ਕਿਹਾ ਸੀਗਾ ਵੀ ਅਸੀਂ ਭਾਈ ਤੇਰਾ ਸਾਥ ਦੇਵਾਂਗੇ, ਅਸੀਂ ਤੁਹਾਨੂੰ ਰੋਟੀ ਦੇਵਾਂਗੇ?
ਹਾਂ। ਹਾਂਜੀ, ਜਦ ਤੱਕ ਕਿਸੇ ਨੇ ਨੀ ਪੁੱਛਿਆ ਹੀ।
ਕੋਈ ਨਹੀਂ, ਉਦੋਂ ਨਹੀਂ ਪੁੱਛਦਾ।
ਹਾਂ, ਜਦ ਮੇਰੇ ਘਰ ਦੀ ਗੱਡੀ ਵੱਜੀ ਤੀ ਬਠਿੰਡੇ, ਮੇਰੇ ਜਿਹਦੇ ਮੈਂ ਕੰਮ ਕਰਦੀ ਉਹਨਾਂ ਨੇ ਜ਼ਮਾਨਤਾਂ ਲਾਈਆਂ, ਉਹਨਾਂ ਨੇ ਫੈਸਲੇ ਕਰਾਏ।
ਹਾਂ ਹਾਂ।
ਜਦ ਨਹੀਂ ਕਿਸੇ ਨੇ ਕਹਿਤਾ ਆ ਕੇ, ਮੇਰੇ ਖੁਦ ਜਿਹੜੀ ਮੇਰੀ ਭੈਣ ਰਿਸ਼ਤਾ ਲੈ ਕੇ ਤੇ ਉਹਨੇ ਨਹੀਂ ਕਿਹਾ ਤਾ। ਉਹਦੇ ਇੱਕ ਮੇਰਾ ਭਣੋਈਆ ਖੜਾ ਤਾ ਬੜਾ, ਇੱਕ ਮੇਰੀ ਮਾਂ ਖੜੀ ਸੀ, ਹੋਰ ਕੋਈ ਤੀਆ ਬੰਦਾ ਨਹੀਂ ਆਇਆ ਤਾ ਜੀ। ਅੱਜ ਭਾਵੇਂ ਜੋ ਮਰਜ਼ੀ ਕਹੇ ਅਗਲਾ, ਕਹਿਣ ਨਾਲ ਕਿਆ ਹੁੰਦਾ ਹੁੰਦਾ। ਮੈਂ ਅੱਜ ਤੱਕ ਕਿਸੇ ਪਿੰਡ ਮੈਂ ਕਿਸੇ ਦਾ ਉਧਾਰ ਰੁਪਈਆ ਨਹੀਂ ਮੰਗਿਆ ਹੈਗਾ। ਆਪਣੇ ਆਪਣੇ ਸਰੀਰ ਨੂੰ ਆਪਣਾ ਹੱਡ ਆਪ ਬਾਹਰ ਕੰਮ ਕਰਕੇ।
ਮਿਹਨਤ ਨਾਲ।
ਹਾਂ।
ਜੇ ਇਹ ਵੀ ਤਾਂ ਫਿਰ ਕਿਹਾ ਜਾ ਸਕਦਾ ਨਾ ਵੀ ਜੇ ਔਰਤ ਚੰਗੀ ਹੋਵੇ, ਕਹਿੰਦੇ ਹੁੰਦੇ ਆ, ਸਿਆਣੀ ਹੋਵੇ, ਘਰ ਬੰਨ ਲੈਂਦੀ ਹੈ, ਤੇ ਨਹੀਂ ਇਹ ਘਰ ਪੱਟ ਵੀ ਦਿੰਦੀ ਹੈ।
ਹਾਂਜੀ।
ਤੁਸੀਂ ਬੰਨਿਆ?
ਬੰਨਿਆ ਹੀ ਮੈਂ ਤਾਂ ਆਪਣਾ ਘਰ। ਆਪਣੇ ਘਰ ਚ ਹੁਣ ਸਾਰਾ ਕੁਝ ਬਣਾਇਆ, ਇਹ ਗਵਾਇਆ ਨਹੀਂ ਹੈਗਾ, ਠੀਕ ਨਹੀਂ। ਜਿਹੜੀਆਂ ਮੇਰੇ ਤੇ ਵੀ ਪਹਿਲਾਂ ਦੀ ਆਈ ਵੀ ਆ, ਬੱਚੇ ਵੀ ਉਹਨਾਂ ਨੇ ਵਿਆਹ ਤੇ, ਉਹ ਇੱਕ ਨੇ ਧੱਕੇ ਖਾਂਦੀ ਫਿਰਦੀ। ਅਸੀਂ ਆਪਣੇ ਪੇਕਿਆਂ ਘਰ ਜੀ ਕੰਮ ਕਰਿਆ ਵਾ ਜੀ, ਐਦਾਂ ਨਹੀਂ ਹੈਗਾ ਵੀ ਅਸੀਂ ਆਪਣੇ ਮਾਂ ਬਾਪ ਦੇ ਘਰ ਕੰਮ ਨਹੀਂ ਕਰਿਆ ਤਾ। ਪਹਿਲਾਂ ਹੀ ਮੇਰੇ ਮਾਂ ਬਾਪ ਸਾਰੇ ਕੰਮ ਕਾਰ, ਸਾਰਾ ਸਾਡਾ ਪਰਿਵਾਰ ਵਧੀਆ, 50-60 ਜੀ ਸਾਡੇ ਮੇਰੇ ਪੇਕਿਆਂ, ਵਧੀਆ ਕੰਮ ਕਾਰ ਸਭ ਦਾ ਹੀ ਕੰਮ ਕਾਰ ਵਧੀਆ ਕਰਦੇ, ਧੀ ਭੈਣ ਸਭ ਨੂੰ ਕੰਮ ਲਾ ਕੇ ਰੱਖਿਆ। ਉਹ ਵੀ ਸਾਡੀ ਆਪਣੇ ਸਹੁਰਿਆਂ ਘਰ ਜਾ ਕੇ ਆਦਤ ਬਣੀ।
ਐ ਨਹੀਂ ਵੀ ਖਾ ਲਿਆ ਜੀ, ਪੀ ਲਿਆ, ਪੈ ਜਾਓ, ਖਾ ਲਿਆ, ਪੀ ਲਿਆ, ਪੈ ਜਾਓ, ਇਹ ਕੰਮ ਨਹੀਂ ਕਰਨਾ।
ਹੁਣ ਜ਼ਿੰਦਗੀ ਕਿਵੇਂ ਹੈ?
ਹੁਣ ਜ਼ਿੰਦਗੀ ਵਧੀਆ ਜੀ। ਵੀਡੀਓ ਬਣਾ ਕੇ ਮੈਂ ਲੋਕਾਂ ਦੇ ਘਰ ਕੰਮ, ਹੁਣ ਕਿਸੇ ਦੇ ਘਰ ਕੰਮ ਵੀ ਨਹੀਂ ਕਰਦੀ। ਆਪਣਾ ਜਦ ਟਾਈਮ ਹੁੰਦਾ ਵੀਡੀਓ ਬਣਾ ਲਈ, ਆਪਣਾ ਪੈ ਗਈ, ਫੋਨ ਦੇਖ ਲਿਆ, ਆਹ ਕੰਮ ਆ ਮੇਰਾ।
ਹੁਣ ਕੰਮ ਛੱਡਤਾ?
ਹੁਣ ਕੰਮ ਛੱਡਤਾ ਜੀ।
ਤੇ ਹੁਣ ਫਿਰ ਤੁਹਾਡੇ ਫਾਲੋਅਰ ਵਧ ਰਹੇ ਆ ਹੁਣ ਤਾਂ?
ਹਾਂਜੀ।
ਤੇ ਇਹ ਫਿਰ ਜਦੋਂ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ ਸੀਗੀਆਂ, ਉਦੋਂ ਵੀ ਬਹੁਤ ਤੰਗ ਕੀਤਾ ਹੋਣਾ ਲੋਕਾਂ ਨੇ ਤੁਹਾਡੇ ਸਹੁਰਿਆਂ ਨੂੰ ਕਿਹਾ ਹੋਣਾ, ਤੁਹਾਡੇ ਘਰ ਵਾਲੇ ਨੂੰ ਕਿਹਾ ਹੋਣਾ ਵੀ ਆਹ ਕਿਹੜੇ ਕੰਮ ਲੱਗ ਗਏ।
ਹਾਂਜੀ, ਹਾਂਜੀ। ਤਾਂ ਮੇਰੇ ਕਿਸੇ ਹੋਰ ਨੂੰ ਨਹੀਂ ਕਿਹਾ, ਮੇਰੇ ਨਾਲ ਭੈਣ ਨੂੰ ਕਿਹਾ ਤਾ। ਮੈਨੂੰ ਨਹੀਂ ਕਿਹਾ ਹੈਗਾ, ਮੇਰੇ ਘਰ ਵਾਲੇ ਨੂੰ ਨਹੀਂ ਕਿਹਾ ਹੈਗਾ। ਮੇਰੇ ਘਰ ਮੇਰੇ ਨਾਲ ਬਣਾ ਲੈਂਦਾ ਵੀਡੀਓ। ਮੇਰੀ ਭੈਣ ਨੂੰ ਕਿਹਾ ਵੀ ਤੂੰ ਬੇਟੇ ਮਨਜੀਤ ਕਿਹੜੇ ਕੰਮ ਕਰਦੀ ਹੈ। ਮੇਰੀ ਭੈਣ ਕਹਿੰਦੀ ਬਣਾਈ ਜਾਂਦੇ, ਸਾਨੂੰ ਕਿ ਲੋਕ ਦੁਨੀਆ ਬਣਾਉਂਦੀ ਹੈ, ਉਹ ਕਿਹੜਾ ਇਕੱਲੀ ਬਣਾਉਂਦੀ ਹੈ, ਦੁਨੀਆ ਬਣਾਉਂਦੀ ਹੈ। ਮੈਂ ਕਿਹਾ ਅਸੀਂ ਕਿਹੜਾ ਕੋਈ ਕੱਪੜੇ ਖੋਲ ਕੇ ਬਣਾਉਂਦੇ ਹਾਂ, ਕੋਈ ਏਦਾਂ ਕੁਝ ਬਣਾਉਂਦੇ ਆ, ਠੀਕ ਹੈ ਨਾ? ਦੁਨੀਆ ਕੁਛ ਤੇ ਕੁਛ ਕਰਦੀ ਹੈ, ਅਸੀਂ ਏਦਾਂ ਕੁਛ ਨਹੀਂ ਕਰਦੇ।
ਤੇ ਜਿਹੜੇ ਇਹਦੇ ਤੇ ਕਮੈਂਟ ਆਉਂਦੇ ਆ, ਗਲਤ ਵੀ ਬਹੁਤ ਆਉਂਦੇ ਆ ਉਹ?
ਹਾਂਜੀ। ਹਾਂਜੀ, ਹਾਂ, ਹਾਂਜੀ, ਆਨੇ ਬਹੁਤ ਬਥੇਰੇ ਆਨੇ ਜੀ ਕਮੈਂਟ ਗਲਤ।
ਕੀ ਕਮੈਂਟ ਆਉਂਦੇ ਆ?
ਹਾਂ, ਬਹੁਤ ਚੰਗੇ ਮਾੜੇ ਕਮੈਂਟ ਆਨੇ ਜੀ, ਬਹੁਤ ਗਲਤ ਬੋਲਦੇ ਹੁੰਦੇ ਆ। ਮੈਂ ਕਿਹਾ ਬੋਲ ਕੇ ਹਟ ਜੀ, ਮੈਨੂੰ ਪੜ੍ਹ ਕੇ ਇਹਦਾ ਮੈਂ ਮੰਨਦਾ ਨਹੀਂ ਹੈਗਾ, ਪੜ੍ਹੀ ਹੋਈ ਨਹੀਂ। ਮੇਰੀ ਗੁੜੀਆ ਨੇ ਕਿਸੇ ਹੋਰ ਤੇ ਪੜ੍ਹਾ ਲੈਣੀ, ਆਪਣੀ ਸਹੇਲੀ ਸਹੂਲੀਆਂ ਤੇ ਪੜ੍ਹਾ ਕੇ ਦੱਸ ਦੇਣੀ ਆ ਉਹ। ਮੈਂ ਕਹਿ ਦਿੰਦੀ ਉਹਨਾਂ ਵੀ ਮੈਨੂੰ ਕਹਿ ਕੇ ਮੈਨੂੰ ਕਿੰਨਾ ਚਿਰ ਕਹਿ ਲੂੰਗਾ ਜੀ। ਅਸੀਂ ਆਪਣੀ ਜ਼ਿੰਦਗੀ ਜੀਣੀ ਹੈ ਜੀ। ਲੋਕ ਤਾਂ ਸਾਨੂੰ ਐ ਕਹਿੰਦੇ ਵੀ ਕਿਸੇ ਨਾਲ ਭੱਜ ਜਾਣਾ, ਮੈਂ ਕਿਹਾ ਭੱਜ ਗਈ ਕਿਸੇ ਦੇ ਕਹੇ ਤੇ, ਕਿਸੇ ਨੇ ਛੱਡ ਕੇ ਚਲੀ ਗਈ ਜੀ। ਅਸੀਂ ਆਪਣੇ ਦੇਖਣਾ ਵੀ ਅਸੀਂ ਅੱਗੇ ਬਾਰੇ ਕੀ ਕਰਨਾ।
ਕਿਉਂਕਿ ਦੁਨੀਆ ਦੀ ਪਰਵਾਹ ਕਰਾਂਗੇ ਤਾਂ ਬਸ ਫਿਰ ਨਹੀਂ ਅੱਗੇ
ਹਾਂ, ਫਿਰ ਅਸੀਂ ਕਾਮਯਾਬ ਨਹੀਂ ਹੋਵਾਂਗੇ। ਕਿਸੇ ਨੇ ਕਿਹੜਾ ਸਾਨੂੰ ਖਾਣ ਨੂੰ ਦੇ ਜਾਣਾ ਜੀ। ਜਦ ਮੇਰੇ ਘਰ ਦੀ ਗੱਡੀ ਵੱਜੀ ਸੀ, ਕਿਸੇ ਕੋਈ ਖੜਾ ਨਹੀਂ ਤਾਂ ਹੈਗਾ, ਕੋਈ ਪਿੰਡ ਦਾ ਨਹੀਂ ਖੜਿਆ ਤਾਂ ਕਿਸੇ ਨੇ ਐ ਨਹੀਂ ਕਹਿਤਾ ਵੀ ਤੁਹਾਡਾ ਵੀ ਆਹ ਮਨਜੀਤ ਤੈਨੂੰ ਕੋਈ ਕਾਸੀ ਦੀ ਲੋੜ ਆ। ਜਦ ਅਸੀਂ ਆਪਣੇ ਕੋਲ ਤੇ ਪੈਸੇ ਦੇ ਕੇ ਫੈਸਲਾ ਕਰਾਇਆ ਤਾ ਜੀ। ਉਹ ਵੀ ਅਸੀਂ ਪੈਸਾ ਤਾਰਿਆ ਤਾ, ਉਹ ਵੀ ਮਾਲਕ ਨੇ ਪੈਸੇ ਦਿੱਤੇ ਸੀ, ਤਾਰਿਆ। ਹੁਣ ਜੇ ਅਸੀਂ ਕਹੀਏ ਕੱਲ ਨੂੰ ਸਾਨੂੰ ਮਾਲਕ ਸਾਡੇ ਪਿੰਡ ਦਾ ਉਹ ਮੁੰਡਾ ਉਹਦਾ ਬਿੱਲਾ ਏ, ਵਧੀਆ ਸਾਡੀ ਇੱਜ਼ਤ ਕਰਦਾ, ਅਸੀਂ ਉਹਦੀ ਇੱਜ਼ਤ ਕਰਦੇ ਆ, ਵਧੀਆ ਪਰਿਵਾਰ ਆ ਉਹ, ਠੀਕ ਹੈ ਨਾ? ਸਾਡੇ ਔਖੇ ਟਾਈਮ ਖੜਿਆ ਉਹ। ਜਿਹੜਾ ਔਖੇ ਟਾਈਮ ਖੜਦਾ ਉਹਨੂੰ ਭੁੱਲੋ ਨਾ ਕਦੇ। ਜਿਹੜਾ ਖੜਿਆ ਨਹੀਂ ਹੈਗਾ ਉਹਨੂੰ ਅਸੀਂ ਕੀ ਕਰਨਾ? ਅੱਜ ਭਾਵੇਂ ਜੋ ਮਰਜ਼ੀ ਕਰੇ।
ਇੱਕ ਜ਼ਿੰਦਗੀ ਦਾ ਨਜ਼ਰੀਆ ਕੀ ਲੱਗਦਾ ਤੁਹਾਨੂੰ ਵੀ ਹੈ ਨਾ, ਵੀ ਤੁਸੀਂ ਇਕੱਲਿਆਂ ਨਹੀਂ ਲੜਾਈ ਲੜੀ ਬਹੁਤ ਆਪਦੀ? ਔਰਤ ਇਕੱਲੀ ਕਿਵੇਂ ਲੜਾਈ ਲੜਦੀ ਆ, ਜਾਂ ਔਰਤਾਂ ਕਈ ਵਾਰੀ ਕਮਜ਼ੋਰ ਹੋ ਜਾਂਦੀਆਂ, ਉਹ ਦਿਲ ਟੁੱਟ ਜਾਂਦੇ ਆ ਤੇ ਬਹਿ ਜਾਂਦੀਆਂ। ਕਿਵੇਂ, ਕੀ ਕਹਿਣਾ ਚਾਹੁੰਦੇ?
ਮੈਂ ਤਾਂ ਐ ਸੋ ਕਹਿਣੀ ਆ ਜੀ, ਦੇਖੋ ਜੀ, ਆਪਣੇ ਨਾ ਸਰੀਰ ਨੂੰ ਜਿੰਨਾ ਜ਼ਿੰਦਗੀ ਹੈਗੀ ਆ, ਉਹਨੂੰ ਸਰੀਰ ਨੂੰ ਹੱਡ ਚਲਾਓ ਆਪਣਾ ਸਰੀਰ। ਕਿਸੇ ਹੱਥਾਂ ਕਨੀ ਨਾ ਦੇਖੋ। ਜੇ ਕੋਈ ਵੀ ਕੰਮ ਆਪਾਂ ਨੂੰ ਕੰਮ ਕਰਨੇ ਮਾ, ਕੋਈ ਮਿਹਨਤ ਕਰਨੇ ਮਾ ਕੋਈ ਮਿਹਣਾ ਨਹੀਂ ਹੈਗਾ। ਕਿਸੇ ਦੇ ਮੰਗਣੇ ਨਾਲ ਤੇ ਆਪਣਾ ਕੰਮ ਕਰਨਾ ਵਧੀਆ ਹੈ। ਜਾਂ ਕਿਸੇ ਦੇ ਭਾਂਡੇ ਮਾਂਜਦੇ, ਕਿਸੇ ਦੇ ਪੋਚਾ ਲਾਉਂਦੇ ਆ, ਕਿਸੇ ਦੇ ਆਪਾਂ ਮੰਗਣੇ ਨਾਲ ਮੰਗ ਤਾਂ ਨਹੀਂ ਸਕਦੇ। ਮੰਗੂਗੇ 20 ਗੱਲਾਂ ਕਰੂਗਾ। ਜੇ ਕਿਸੇ ਦੇ ਘਰਾਂ ਕੰਮ ਕਰੂਗਾ, ਅਗਲੇ ਜਦ ਮਰਜ਼ੀ ਫੜ ਲਓ ਜੀ।
ਅਗਲਾ ਵੀ ਇੱਜ਼ਤ ਕਰਦਾ, ਅਗਲਾ ਕਹਿੰਦਾ ਮੇਰੇ ਬਾਰ ਮਾ ਕੇ ਖੜਦੀ ਇਹ ਵੀ ਭਾਈ ਕੰਮ, ਇਹਦਾ ਕੰਮ ਸਾਰੋ ਕੋਈ ਔਖਾ ਟਾਈਮ।
ਤੁਸੀਂ ਕੰਮ ਦੀ ਗੱਲ ਕਰ ਰਹੇ ਹੋ, ਔਰਤਾਂ ਨੂੰ ਸਭ ਤੋਂ ਵੱਡੀ ਦਿੱਕਤ ਆਉਂਦੀ ਹੈ ਜਿਵੇਂ ਤੁਸੀਂ ਕੰਮ ਕਰਦੇ ਹੋ।
ਹਾਂਜੀ।
ਤੇ ਉਹਨਾਂ ਨੂੰ ਤਾਂ ਕੰਮ ਕਰਦੀਆਂ ਨੂੰ ਵੀ ਕਰਨ ਨਹੀਂ ਦਿੰਦੇ ਲੋਕ, ਉੱਥੇ ਵੀ ਉਹਨਾਂ ਤੇ ਗਲਤ ਨਜ਼ਰਾਂ ਰੱਖਦੇ ਆ, ਗਲਤ ਹਰਕਤਾਂ ਕਰਦੇ ਆ। ਤੁਹਾਡੇ ਨਾਲ ਵੀ ਹੋਇਆ ਹੋਣਾ?
ਪਰਵਾਹ ਨਾ ਕਰੇ ਲੋਕਾਂ ਦੀ।
ਨਹੀਂ, ਫਿਰ ਵੀ
ਆਪਣੇ ਕੰਮ ਤੇ ਧਿਆਨ ਦੇਈ ਜਾਓ ਵੀ।
ਤੁਸੀਂ ਕਿਵੇਂ ਜਦੋਂ ਇਹੋ ਜਿਹਾ ਕੁਝ
ਲੋਕ ਮੈਨੂੰ ਕਹਿ ਦਿੰਦੇ, ਲੋਕ ਮੈਨੂੰ ਕਮੈਂਟ ਕਰ ਦਿੰਦੇ ਤੁਹਾਡਾ ਸਰੀਰ ਬਹੁਤ ਵਧੀਆ ਜੀ, ਤੁਸੀਂ ਐ ਵਧੀਆ ਜੀ, ਤੁਸੀਂ ਫਲਾਣਾ ਢਿਮਕਾ, ਕਿਆ ਕਿਆ ਸੁਣ ਕੇ ਦੇਖ ਕੇ ਹਟ ਜਾਂਦੇ ਆ, ਸਾਨੂੰ ਕਿਆ ਕਹਿਣਾ ਸੀ ਕਿਸੇ ਨੇ।
ਤੁਹਾਨੂੰ ਐ
ਆਪਣਾ ਉਹ ਇੰਜੋਏ ਕਰ ਲੈਂਦੇ ਕਹਿ ਕੇ, ਸਾਨੂੰ ਅਸੀਂ ਕਿਆ ਲੈਣਾ, ਠੀਕ ਨਾ ਜੀ? ਸੁਣ ਲੈਂਦੇ ਅਸੀਂ ਆਪਣੀ।
ਐ ਜਿਵੇਂ ਚਲੋ ਕਮੈਂਟ 'ਚ ਤਾਂ ਅਗਲੇ ਨੂੰ ਕਿਹੜਾ ਆਪਾਂ ਦੇਖਣਾ।
ਇੱਕ ਬੰਦਾ ਗੁੱਸਾ ਕਰਦਾ ਜੀ, ਸਾਨੂੰ ਗੁੱਸਾ ਵੀ ਨਹੀਂ ਆਉਂਦਾ। ਸਾਨੂੰ ਨੀ ਗੁੱਸਾ ਆਉਂਦਾ, ਸਾਨੂੰ ਮੈਨੂੰ ਐ ਆਉਂਦਾ ਵੀ
ਜਦੋਂ ਇੱਕ ਬੰਦਾ ਤਾਂ ਕਮੈਂਟ ਕਰਦਾ, ਉਹਨੂੰ ਤਾਂ ਚਲੋ ਆਪਾਂ ਨਾ ਦੇਖਿਆ ਨਾ ਉਹਨੇ ਆਪਾਂ ਦੇਖ ਕੇ ਕਰਤਾ, ਆਪਾਂ ਪੜ੍ਹਿਆ ਕਿ ਨਹੀਂ ਪੜ੍ਹਿਆ।
ਹਾਂਜੀ।
ਇਹ ਫਿਰ ਲਾਈਵ ਵੀ ਆਉਂਦੇ ਹੋਣੇ ਜਦੋਂ ਤੁਸੀਂ ਕੰਮ ਕਰਦੇ ਸੀ ਘਰਾਂ 'ਚ, ਉਦੋਂ ਊਂ ਵੀ ਲੋਕ ਇਹੋ ਜਿਹਾ ਕੋਈ ਸਰੀਰ ਬਾਰੇ ਕਹਿੰਦੇ ਰਹੇ?
ਹਾਂ, ਏਦਾਂ ਵੀ ਹੁਣ ਬੋਲਦੇ ਹੁੰਦੇ ਕਿ ਕਹਿੰਦੇ ਹੈ ਨਹੀਂ, ਜੁੱਤੀਆਂ ਡਰਦਾ ਅਗਲਾ।
ਹਾਂ।
ਠੀਕ ਹੈ ਨਾ? ਜਿਹਦਾ ਕੋਈ ਹੁੰਦਾ ਵੀ ਏਦਾਂ ਵੀ ਜਨਾਨੀ ਵੀ ਹਾਂ ਇਹਨੇ ਮੈਨੂੰ ਕੁਝ ਕਹਿਣਾ ਨਹੀਂ ਹੁੰਦਾ, ਅਗਲਾ ਕਹੂਗਾ। ਜਿਹਨੂੰ ਪਤਾ ਨਹੀਂ ਮੂਹਰੇ ਤੇ ਮੈਨੂੰ ਪੈ ਜੂਗੀ, ਉਹ ਕੋਈ ਕਹਿੰਦਾ ਨਹੀਂ ਹੁੰਦਾ ਅਗਲਾ। ਪਿੱਠ ਪਿੱਛੇ ਭਾਵੇਂ ਜੋ ਮਰਜ਼ੀ ਕਹੀ ਜਾਵੇ, ਪਿੱਛੇ ਪਿੱਛੇ ਆਪਾਂ ਥਾਣੇਦਾਰ ਨੂੰ ਵੀ ਗਾਲਾਂ ਕੱਢ ਲੈਂਦੇ, ਮੂੰਹ ਪਰ ਕਹੇ ਤਾਂ ਪਤਾ ਹੀ।
ਮਤਲਬ ਤੁਸੀਂ ਆਪਦਾ ਪੂਰਾ ਰੋਹਬ ਵੀ ਰੱਖਿਆ ਲੋਕਾਂ ਨੂੰ, ਇਹ ਵੀ ਕਿ ਵੀ ਦੱਸਿਆ ਵੀ ਮੈਂ ਵੀ ਉਵੇਂ ਨਹੀਂ ਜਿਵੇਂ ਵੀ ਤੁਸੀਂ ਸਮਝਦੇ ਹੋ।
ਹਾਂ।
ਜਿਵੇਂ ਵੀ ਬੰਦਿਆਂ ਦੀ ਮਾਨਸਿਕਤਾ ਹੁੰਦੀ ਉਵੇਂ ਨਹੀਂ।
ਉਹ ਵੀਰੇ ਮੈਂ ਕੰਮ ਬਾਹਰ ਵੀ ਕਰਿਆ ਪਿੰਡ ਵਿੱਚ ਤੇ ਆਪਣੇ ਪਿੰਡ ਤੇ ਬਾਹਰ ਵੀ ਕੰਮ ਕਰਿਆ ਮੈਂ। ਰੋਹਬ ਨਾਲੇ ਕਰਿਆ। ਕਹਿਣੇ ਦਾ ਲੋਕ ਬਹੁਤ ਕੁਝ ਕਹਿੰਦੇ ਜੀ।
ਇਹਦਾ ਮਤਲਬ ਔਰਤ ਡਰੇ ਨਾ।
ਹਾਂਜੀ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਹਰ ਕੋਈ ਵੀ ਗਲਤ ਤੋਂ ਗਲਤ, ਭੱਦੀ ਤੋਂ ਭੱਦੀ, ਉਹਨੂੰ ਕੋਈ ਗਾਲ ਕੱਢਦਾ ਜਾਂ ਉਹਦੇ ਸਰੀਰ ਪ੍ਰਤੀ ਕੋਈ ਗੱਲ ਕਹਿੰਦਾ, ਉਹਨੂੰ ਡਟ ਕੇ ਉਹਦਾ ਸਾਹਮਣਾ।
ਹੁਣ ਸਰੀਰ ਤਾਂ ਜੀ ਨਾਲੇ ਰਹਿਣਾ ਹੀ। ਸਰੀਰ ਤਾਂ ਅਸੀਂ ਕਿਤੇ ਛੱਡ ਦੂੰਗੇ, ਭਾਵੇਂ ਸੋਹਣਾ ਹੈ ਭਾਵੇਂ ਨਹੀਂ ਸੋਹਣਾ, ਸਰੀਰ ਤਾਂ ਸਾਡੇ ਨਾਲੇ ਰਹਿਣਾ ਹੈ, ਠੀਕ ਨਾ?
ਸੋਹਣਿਆਂ ਨੂੰ ਵੀ ਲੋਕ ਤੰਗ ਕਰੀ ਜਾਂਦੇ, ਨਹੀਂ ਸੋਹਣਿਆਂ ਨੂੰ ਵੀ ਕਰੀ
ਉਹ ਵੀ ਕਰੀ ਜਾਂਦੇ, ਹਾਂਜੀ। ਜਿਹੜੇ ਸੋਹਣੇ ਨੇ ਉਹਨਾਂ ਨੂੰ ਕਹੀ ਜਾਂਦੇ ਆ, ਇਹ ਏਦਾਂ ਇਹ ਏਦਾਂ ਨਾ, ਜਿਹੜੇ ਸੋਹਣੇ ਨੂੰ ਦੂਏ ਪਾਸੇ ਲਾਈ ਜਾਂਦੇ ਆ।
ਚਲੋ।
ਇੱਕ ਦਿਨ ਵੀਡੀਓ ਦੇ ਵਿੱਚ ਵੀ ਮੈਂ ਪਾਇਆ ਤਾਂ ਮੈਂ ਕਿਹਾ ਜਿਹਨੂੰ ਵੀ ਲੋੜ ਆ ਮੇਰੇ ਘਰ ਲੈ ਜਾਓ। ਮੈਂ ਕਿਹਾ ਲੈ ਜਾਓ, ਰੱਖ ਲਓ, ਮੈਂ ਕਿਹਾ ਮਹੀਨਾ 20 ਦਿਨ ਪਤਾ ਚੱਲ ਜੂਗਾ ਵੀ ਇਹ ਕਿਆ ਕਰਦਾ ਏ।
ਤੁਹਾਡੇ ਘਰ ਵਾਲੇ ਬਾਰੇ ਪੁੱਛਦੇ ਹੋਣੇ ਵੀ ਹਨਾ ਵੀ ਕੀ ਇਹ?
ਨਾ, ਮੇਰੇ ਘਰ ਵਾਲੇ ਨੂੰ ਦਾਰੂ ਪੀਂਦਾ, ਸ਼ਾਮ ਨੂੰ ਪੀ ਲੈਂਦਾ ਏ, ਫਿਰ ਕੁੰਡਾ ਲਾ ਲੈਂਦਾ ਏ, ਸਵੇਰੇ ਕੋਈ ਸੋਫੀ ਹੁਣ ਵਧੀਆ ਹੁੰਦਾ ਏ ਰਾਤ ਨੂੰ।
ਤੁਸੀਂ ਰੀਲ ਪਾ ਦਿੰਦੇ ਹੋ?
ਤੀਵੀਆਂ ਕਹਿ ਦਿੰਦੀ, ਪਿੰਡ ਤੇ ਕਹਿੰਦੇ ਜੋਧਾ ਬੌਸ ਆਊਗਾ, ਤੀਵੀਂ ਨਹੀਂ ਉਹ ਆਏ ਆ, ਤੀਵੀਂ ਆਏ ਆ। ਮੈਂ ਉਹਨੂੰ ਬੁਲਾ ਦੇਣੀ ਦਵਾ। ਮੈਂ ਭਾਈ ਰੱਖ ਲਓ, ਲੈ ਜਾਓ, ਮਹੀਨਾ 20 ਦਿਨ ਰੱਖ ਲਓ, ਦੇਖ ਲਓ ਰੱਖ ਕੇ ਨਾ ਵੀ ਉਹਦਾ ਕਿਆ ਏ।
ਤੇ ਤਾਂ ਹੀ ਤੁਸੀਂ ਫਿਰ ਸਿੱਧਾ ਉਹਦੇ ਤੇ ਹੀ ਦੱਸ।
ਵੀਰ ਕਦੇ ਜ਼ਿੰਦਗੀ ਮੈਂ ਪਰਵਾਹ ਨਹੀਂ ਕਰੀ, ਲੋਕਾਂ ਦੀ ਪਰਵਾਹ ਨਹੀਂ, ਸਭ ਤੋਂ ਵੱਡੀ ਮੈਂ ਲੋਕਾਂ ਦੀ ਪਰਵਾਹ ਨਹੀਂ ਕਰੀ।
ਇੰਨਾ ਹੌਸਲਾ ਔਰਤਾਂ 'ਚ, ਕੁੜੀਆਂ 'ਚ ਨਹੀਂ ਹੁੰਦਾ, ਤੁਸੀਂ ਕਿਵੇਂ ਲਿਆਉਂਦੇ ਹੋ?
ਬਸ ਮੇਰਾ ਤਾਂ ਹੌਸਲਾ ਹੈਗਾ ਜੀ, ਪਹਿਲਾਂ ਤੇ ਹੌਸਲਾ ਮੇਰੇ।
ਆਪਦੀ ਕੁੜੀ ਨੂੰ ਵੀ ਐ ਕਹੋਗੇ ਵੀ ਐ
ਮੈਂ ਇੱਕ ਗੱਲ ਕਹਿੰਦੀ ਹਾਂ ਜੀ, ਮੈਂ ਆਪਣੀ ਗੁੜੀਆ ਨੂੰ ਮੈਂ ਕਹਿੰਦੀ ਮੰਮਾ ਪੁੱਜ ਕਹਿੰਦੀ ਮੈਨੂੰ ਫਲਾਣਾ ਮੰਮਾ ਕਹਿੰਦਾ, ਮੈਂ ਕਿਹਾ ਪੁੱਤ ਕਿਸੇ ਦੀ ਸੁਣੇ ਨਹੀਂ ਕਰਦੇ, ਜੋ ਆਪਣਾ ਮਨ ਕਹਿੰਦਾ ਉਹ ਕਰੇ ਕਰਦੇ ਆ, ਜੋ ਆਪਾਂ ਨੂੰ ਚੰਗਾ ਲੱਗੇ ਉਹ ਕਰੇ ਕਰਦੇ ਆ। ਲੋਕਾਂ ਨੇ ਚੰਗਾ ਕਰੂੰਗੇ ਆਪਾਂ ਤਾਂ ਕਹਿਣਾ ਵੀ ਇਹ ਐਂ ਕਰਦੇ ਆ, ਜੇ ਆਪਾਂ ਨੇ ਮਾੜਾ ਕਰਿਆ ਅਗਲਾ ਕਹਿੰਦਾ ਚੰਗੀ ਭਲੀ ਕਰ ਨਹੀਂ ਸਕਦੀ ਇਹ, ਦਵੱਲੇ ਦੁਨੀਆ ਹੋ ਜਾਂਦੀ ਹੈ ਜੀ। ਮੈਂ ਇਹਨੂੰ ਕਿਸੇ ਦੇ ਕੋਲ ਵੀ ਨਹੀਂ ਜਾਣ ਦਿੰਦੀ ਹੈਗੀ।
ਘਰ ਮੈਂ ਕਹਿੰਦੀ ਘਰ ਰਹਿ, ਮੇਰੀ ਭੈਣ ਦੇ ਘਰ ਜਾ, ਉਹ ਕਿਸੇ ਦੇ ਘਰ ਨਹੀਂ ਜਾਣ ਦਿੰਦੀ। ਵੀ ਪੜ੍ਹਾਈ ਕੰਨੀ ਧਿਆਨ ਦੇ ਆਪਣਾ, ਪੜ੍ਹਾਈ ਦਾ ਮੁੱਲ ਆ, ਪੜੂੰਗੀ ਕੁਛ ਬਣ ਜੂੰਗੀ, ਨਹੀਂ ਪੜੂੰਗੀ ਬੈਠੂੰਗੀ ਜੀ।
ਹੋਰ ਕੋਈ ਗੱਲ ਜਿਹੜੀ ਤੁਸੀਂ ਦੁਨੀਆ ਨੂੰ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜੇ ਤੁਸੀਂ ਤੁਹਾਡੀ ਵੀਡੀਓ ਦੇਖਣ ਵਾਲਿਆਂ ਨੂੰ ਜਾਂ ਜਿਹੜੇ ਜਿਨ੍ਹਾਂ ਨੂੰ ਤੁਸੀਂ ਕੁਝ ਦੱਸਣਾ ਚਾਹੁੰਦੇ ਹੋ, ਉਹਨਾਂ ਨੂੰ ਕੋਈ ਗੱਲ ਕਹਿਣਾ ਚਾਹੁੰਦੇ ਹੋ?
ਵੈਸੇ ਵੀਡੀਓ ਮੈਂ ਤਾਂ ਕਹਿਣਾ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਠੀਕ ਨਾ?
ਤੁਹਾਡੀ ਆਈਡੀ ਵੀ ਬੋਲ ਦਿਓ, interview ਵੇਖ ਕੇ ਬਾਅਦ ਚ ਕਈ ਵਾਰੀ ਸਾਨੂੰ ਵੀ ਕਮੈਂਟ ਕਰਦੇ, ਅਗਲੇ ਦੀ ਇੰਸਟਾਗ੍ਰਾਮ ਆਈਡੀ ਨੂੰ ਦੱਸ ਦਿਓ, ਤੁਹਾਡੀ ਦੱਸ ਦਿਓ ਕੀ ਹੈ।
ਆਈਡੀ ਪਤਾ ਨਹੀਂ ਹੁਣ ਕਿਆ ਹੈ ਮੇਰੀ।
ਆਪਦਾ ਨਾਂ ਦੱਸ ਦਿਓ ਨਾ, ਲੱਭ ਲੈਣਗੇ।
ਮਨਜੀਤ ਕੌਰ।
ਹੈਂ?
ਮਨਜੀਤ ਕੌਰ।
ਮਨਜੀਤ ਕੌਰ ਦੇ ਨਾਮ ਤੇ ਹੀ ਆਈਡੀ ਹੈ ਨਾ? ਤੁਸੀਂ ਬਈ ਇਹਨਾਂ ਨੂੰ ਇੰਸਟਾਗ੍ਰਾਮ ਤੇ ਜਾ ਕੇ ਫੋਲੋ ਕਰ ਸਕਦੇ ਹੋ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਦੂਰੋਂ ਆਏ, ਆਪਦਾ ਕੰਮ ਵੀ ਛੱਡ ਕੇ ਆਏ ਤੇ ਸਾਨੂੰ ਟਾਈਮ ਦਿੱਤਾ।
ਧੰਨਵਾਦ।
ਜੁੜੇ ਰਹੋ Vocal Jaagmeet ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ। ਇਹੋ ਜਿਹੀ ਇੱਕ ਹੋਰ ਕਹਾਣੀ ਲੈ ਕੇ ਫਿਰ ਹਾਜ਼ਰ ਹੋਵਾਂਗੇ।